ਹੱਥ ਲਾ ਕੇ ਦਿਖਾ ਮੇਰੇ ਭਾਈ ਨੂੰ।
ਚੱਪਲ ਲਾਉਂਗਾ ਨਹੀਂ ਮੈਂ।
ਓਏ ਮੇਰੇ ਮੇਰੀ ਮੇਰੀ।
ਓਏ
ਓ ਤੂੰ ਫੜੋ ਨਾ ਘੱਟ ਇਹਨੂੰ।
ਓਏ
ਇਹਨੂੰ ਕਰ।
ਲਾ ਵੇ ਲਾ ਇਹਦੇ ਲਾ।
ਓ ਬੱਸ।
Charno, Charno.
ਨੀ ਹਾਂ, ਤੈਨੂੰ ਕੀ ਹੋ ਗਿਆ? ਹਾਕਾਂ ਮਾਰੀ ਜਾਂਦੀ ਆ।
ਭੈਣ ਬਣ ਕੇ ਦਵਾਈ ਦਵਾ ਲਿਆ ਮੈਨੂੰ।
ਲੈ।
ਮੈਨੂੰ ਤਾਂ ਕਾਂਬਾ ਚੜੀ ਜਾਂਦਾ, ਮੈਂ ਤਾਂ ਧੁੱਪ ਚ ਪਈ ਵੀ ਮੇਰੇ ਤਾਂ ਬਹੁਤ, ਮੇਰੇ ਤਾਂ ਦੰਦ ਵੱਜ ਰਹੇ ਨੇ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਤੁਹਾਡੇ ਰੋਟੀਆਂ ਦਾ ਵੀ ਠੇਕਾ ਮੈਂ ਲਿਆ, ਤੁਹਾਡੇ ਘਰ ਦਾ ਵੀ ਠੇਕਾ ਮੈਂ ਲਿਆ, ਹੁਣ ਤੈਨੂੰ ਦਵਾਈਆਂ ਦਵਾਉਣ ਦਾ ਠੇਕਾ ਵੀ ਮੈਂ ਲਵਾਂ? ਤੇਰਾ ਬੰਦਾ ਕਿੱਥੇ ਆ?
ਨਹੀਂ, ਮੈਨੂੰ ਕੀ ਪਤਾ, ਸਵੇਰ ਦਾ ਖਾ ਪੀ ਕੇ ਨਿਕਲਿਆ ਹੋਇਆ। ਉਹ ਤਾਂ ਮਰ ਜਾਣਾ ਮੈਨੂੰ ਲੱਗਦਾ, ਹੱਥ ਨਹੀਂ ਆਊ ਹੁਣ।
ਨਹੀਂ, ਜਦ ਤੈਨੂੰ ਪਤਾ ਤੇਰਾ ਬੰਦਾ ਇਹੋ ਜਿਹਾ ਹੈ, ਹੁਣ ਦੱਸ ਤੂੰ ਦਵਾਈ ਦਾ ਸਿਆਪਾ ਛੇੜ ਦੇ ਮੈਨੂੰ ਹੈ। ਦੱਸ ਆ, ਮੇਰਾ ਬੰਦਾ ਵੀ ਬਾਹਰੇ ਗਿਆ ਸੀ, ਹੁਣ ਤੱਕ ਨਹੀਂ ਆਇਆ ਹੈਗਾ। ਦੱਸ ਦੱਸ ਕੀ ਕਰਾਂ?
ਨਹੀਂ, ਮੈਨੂੰ ਤਾਂ ਠੰਡ ਬਹੁਤ ਲੱਗ ਰਹੀ ਆ।
ਖੜ ਜਾ, ਦਵਾ ਲਿਆਉਣੀ ਆ ਦਵਾਈ।
ਪਤਾ ਵੀ ਨਾ ਕਿਸੇ ਨੂੰ ਲੱਗ ਜੇ ਕਿ ਕੁੱਟ ਖਾ ਕੇ ਆਏ ਆ, ਤਾਂ ਆਪਣੀ ਭੈਣ ਨੂੰ ਤਾਂ ਐਵੇਂ ਕਹਿਣਾ ਵੀ ਲਪੇਟ ਤੇ ਸਭ।
ਆ ਕਿੱਧਰੋਂ ਆਉਂਦਾ ਕੱਪੜੇ ਝਾੜਦਾ?
ਕੀ ਹੋ ਗਿਆ ਪ੍ਰੀਤ ਜੀ ਨੂੰ ਭੈਣੇ?
ਬੇ ਬੁਖਾਰ ਚੜ ਰਿਹਾ ਬਣਿਆ ਪ੍ਰੀਤ ਜੀ ਦਾ।
ਅੱਛਾ, ਬੁਖਾਰ ਚੜ ਰਿਹਾ। ਹੋਰ ਠੀਕ ਹੋ ਜੀ? ਦਵਾਈ ਦਵਾ ਕੇ ਲੈ ਕੇ ਆਵਾਂ ਤੁਹਾਨੂੰ?
ਬੇ ਠੀਕ ਆ ਗਈ, ਠੀਕ ਆ ਗਈ। ਹਾਏ ਨੀ ਤੇ ਤਪ ਰਹੀ ਆ ਵੇ।
ਹਾਏ, ਚਲੋ ਆਪਾਂ ਦਵਾਈ ਦਵਾ ਲਿਆਉਣਾ ਫਿਰ ਮੈਂ ਜੀ।
ਬੇ ਮੈਂ ਦਵਾ ਲਿਆਉਂਗੀ, ਤੂੰ ਜਾਰੇ ਦਵਾਈ ਦਵਾ ਕੇ ਲੈ ਕੇ ਆਏਂਗਾ? ਤੈਨੂੰ ਨਾਲੇ ਕੀ ਪਤਾ ਡਾਕਟਰ ਦਾ।
ਵਾਧਾ ਨਾ ਵਧ ਜੇ, ਮੈਂ ਕਿਹਾ ਭੈਣੇ।
ਬੇ ਕਿਧਰੇ ਨਹੀਂ ਵਾਧਾ ਵਾਧਾ, ਇਹਦੇ ਬੰਦੇ ਨੂੰ ਤਾਂ ਇੰਨੀ ਸੋਚ ਨਹੀਂ ਜਿੰਨੀ ਤੂੰ ਕਰੀ ਜਾਂਦਾ।
ਡਾਕਟਰ ਤਾਂ ਮੈਂ ਗੂਗਲ ਤੇ ਸਰਚ ਮਾਰ ਲੂੰ, ਗੂਗਲ ਤੇ।
ਮਾਰ।
ਮਿੰਟ 'ਚ ਹੀ ਦਵਾ ਲਿਆਉਂਗਾ।
ਪਹਿਲਾਂ ਮੈਨੂੰ ਐਂ ਦੱਸ ਬਈ, ਤੂੰ ਸਾਗ ਲੈਣ ਗਿਆ ਸੀ?
ਭੈਣੇ, ਮੈਂ ਤੈਨੂੰ ਇੱਕ ਗੱਲ ਦੱਸਦਾ।
ਹਾਂ।
ਜਿਹੜਾ ਕੰਮ ਤੇਥੋਂ ਕਦੇ ਕਿਸੇ ਤੋਂ ਵੀ ਨਹੀਂ ਹੋਇਆ, ਮੈਂ ਤਾਂ ਉਹ ਕੰਮ ਕਰਤਾ ਜਿਹੜਾ ਜੀਜੇ ਤੋਂ ਵੀ ਨਹੀਂ ਹੋਇਆ।
ਕੀ ਕਰਤਾ ਹੈ ਜੇ ਤੂੰ?
ਆਮਲੀ ਦੀ ਸਰਵਿਸ ਕਰਤੀ।
ਬੂ ਮੈਂ ਮਰ।
ਲਪੇਟਤਾ ਕੰਮ ਜਮਾ।
ਕੀ ਕਰਤਾ?
ਕੁਛ ਨਹੀਂ, ਕੁਛ ਨਹੀਂ। ਸਾਗ ਕਿੱਥੇ ਫੜਾਇਆ ਆ?
ਉਹ ਸਾਗ ਮੈਂ ਤੋੜ ਲਿਆ।
ਹਾਂ।
ਰਾਸਤੇ 'ਚ ਮਿਲ ਗਿਆ ਮੈਨੂੰ ਗਰੀਬ ਬੰਦਾ, ਬੁੜਾ ਜਿਹਾ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਪੁੱਤ ਕੀ ਆ ਇਹ 'ਚ, ਲਿਫਾਫੇ 'ਚ?
ਬਾਹਲਾ ਦਾਨੀ ਬਣ ਜਾਂਦਾ।
ਮੈਂ ਕਿਹਾ ਬਾਬਾ ਸਾਗ ਆ। ਕਹਿੰਦਾ ਪੁੱਤ ਸਾਨੂੰ ਦੇ ਦੇ, ਸਾਡਾ ਡੰਗ ਸਰ ਜਾਣਗੇ, ਤਿੰਨ ਚਾਰ ਦਿਨ ਲੰਘ ਜਾਣਗੇ। ਮੈਂ ਕਿਹਾ ਚੱਲ ਬਾਬਾ ਤੂੰ ਲਿਆ। ਮੈਂ ਤਾਂ ਭੱਜਿਆ ਭੱਜਿਆ ਸਿੱਧਾ ਘਰੇ ਜਾ ਕੇ ਰੁਕਿਆ।
ਬੇ ਇੰਨਾ ਦਾਨ ਪੁੰਨ ਨਾ ਕਰ। ਆਹ ਦਾਨ ਪੁੰਨ ਦੇ ਨਤੀਜੇ ਨੇ ਜਿਹੜੀ ਆ ਘਰੇ ਬੈਠੀ ਆ, ਬੜਾ ਦੱਦ ਲੱਗੀ ਹੋਈ ਆ।
ਮੈਂ ਦਾਨ ਪੁੰਨ ਤਾਂ ਭੈਣੇ ਬਾਹਲੇ ਕਰਦਾ, ਤਾਂ ਹੀ ਤਾਂ ਮੈਂ ਕਿਹਾ ਦਵਾਈ ਦਵਾ ਲਿਆਉਣਾ।
ਬੇ ਮੈਂ ਦਵਾ ਲਿਆਉਣੀ ਆ। ਹਾਂ, ਤੂੰ ਨਾਲ ਜਾਣਾ ਵਗ ਜਾ।
Charno.
ਚੱਲ ਨੀ ਖੜੀ ਹੋ।
ਹਾਂ ਚਲੋ ਮੈਂ ਵੀ ਨਾਲ ਚੱਲਦਾ।
ਚੱਲ ਨੀ ਖੜੀ ਹੋ।
ਮੈਂ ਖੜਾ ਕਰਾਂ ਜੀ?
ਬੂਬੇ ਤਾਂ ਬੇ ਮੈਂ ਕਰ ਲੂੰਗੀ।
ਨਹੀਂ, ਮੈਂ ਕਰਦਾ ਨਾ।
ਬੇ ਮੈਂ ਕਰ ਲੂੰਗੀ।
ਕੋਈ ਨਾ ਕੋਈ ਨਾ ਭੈਣੇ, ਤੂੰ ਕੱਲੀ ਖੇਚਲਾ ਕਾਹਨੂੰ ਕਰਦੀ ਆ?
ਮੈਨੂੰ ਤਾਂ ਚੱਕਰ ਆਉਂਦੇ ਆ।
ਕੱਲੀ ਖੇਚਲਾ ਨਹੀਂ ਕਰਦੀ।
ਆਇਆ ਜਾ, ਉਤਰਿਆ ਚੱਕਰ ਤਾਂ ਹੁਣ ਆਉਣਗੇ, ਬਹੁਤ ਕੁਛ ਆਊਗਾ।
ਚਲੋ ਹੋ ਜਾਓ ਜੀ ਖੜੇ। ਹੋ ਜਾਓ ਖੜੇ, ਕੋਈ ਨਹੀਂ, ਆ ਜਾਓ ਆ ਜਾਓ।
ਆ ਜਾ।
ਹੋ ਜਾਓ ਖੜੇ। ਮੈਂ ਜੁੱਤੀ ਪਾਵਾਂ ਤੁਹਾਡੇ?
ਵੇ ਮਰਚੇ।
ਮੈਂ ਬਸ ਪਾ ਲੂੰਗੀ, ਮੈਂ ਜੁੱਤੀ ਤਾਂ ਪਾ ਹੀ ਸਕਦੀ ਆ।
ਕੋਈ ਨਾ, ਖੇਚਲਾ ਨਾ ਬਾਹਲੀ ਕਰਿਆ ਕਰੋ।
ਮੇਰੀ ਗੱਲ ਸੁਣ ਵੇ। ਬੇਬੇ ਦਾ ਪੈ ਗਿਆ ਭੋਗ, ਤੂੰ ਬੈਗ ਚੱਕ, ਪਿੰਡ ਜਾ।
ਨਾ ਭੈਣੇ, ਹਜੇ ਤਾਂ ਮੈਂ ਬਹੁਤ ਸੁਧਾਰ ਕਰਨੇ ਆ ਇੱਥੇ। ਜਿਹੜਾ ਅਮਲੀ ਕੋਲ ਨਹੀਂ ਹੁੰਦਾ, ਉਹ ਚੋਰ ਮੂੰਹ ਵਾਲਾ ਹਨਾ।
ਮਾੜਾ ਜਿਹਾ ਸਹਾਰਾ ਲਾ ਦੇ।
ਚੱਲ ਚੱਲ।
ਚਲੋ ਫੇਰ ਦੱਸੂ ਭੈਣੇ ਗੱਲ ਤੈਨੂੰ, ਠੀਕ ਆ?
ਆ ਕੀ ਕਰ ਰਿਹਾ ਫੁਸਰ ਫੁਸਰ ਜੀ, ਕੀ ਹੋ ਗਿਆ?
ਚਲੋ ਚਲੋ, ਕੁਛ ਨਹੀਂ, ਕੁਛ ਨਹੀਂ ਹੋਣਾ ਤਾਂ ਕੀ ਆ। ਚਲੋ ਡਿੱਗਣਾ ਪਿਓ,
ਬੇ ਮੈਂ ਆਪੇ ਫੜ ਲੂੰਗੀ।
ਮੈਂ ਨਹੀਂ, ਐ ਥੋੜੀ ਡਿੱਗਦੀ ਆ ਮੈਂ।
ਡਿੱਗਣਾ ਪਿਓ।
ਬੇ ਮੈਂ ਆਪੇ ਫੜ ਲੂੰਗੀ, ਪਰਾਂ ਮਰ ਜਾ।
ਵਧੀਆ ਡਾਕਟਰ ਕੋਲ ਲੈ ਕੇ ਜਾਣਾ ਭੈਣੇ, ਪੂਰੇ ਟੌਪ ਦੇ ਕੋਲੇ, ਜਿਹੜਾ 10 ਮਿੰਟ ਚ ਬੁਖਾਰ ਚੱਕ ਦੇ।
ਪੈਸੇ ਤੇਰਾ ਬੁੜਾ ਦਊਗਾ ਨਾ?
ਕੋਈ ਨਾ, ਪੈਸੇ ਮੈਂ ਦੇ ਦੂੰਗਾ ਆਪੇ।
ਦੇਖ ਕਿੱਡਾ ਦਾਨੀ ਬਣਿਆ ਫਿਰਦਾ।
ਆ ਜਾਓ ਆ ਜਾਓ ਆ ਜਾਓ।
ਆ ਬਿਠਾ।
ਪਤਾ ਨੀ ਬਾਹਲਾ ਆਪਦੀ ਹਾਲਤ ਖਰਾਬ ਕਰ ਲਈ।
Charno, ਮੈਨੂੰ ਤਾਂ ਨਾ ਚੱਕਰ ਆਈ ਜਾਂਦੇ ਆ।
ਨਹੀਂ ਕੋਈ ਨਾ, ਡਾਕਟਰ ਦੇ ਪਹੁੰਚਣ ਵਾਲੀ ਆ।
ਮੇਰੇ ਮੋਢੇ ਤੇ ਸਿਰ ਰੱਖ ਲਓ ਜੀ, ਕੀ ਕਰਨਾ।
ਹਾਏ ਹਾਏ।
ਰਖਾਵਾਂ ਤੇਰੇ ਮੋਢੇ ਤੇ ਸਿਰ, ਕੰਜਰ ਨਾ ਹੋਵੇ।
ਨਹੀਂ ਭੈਣੇ, ਮੈਂ ਤਾਂ ਡਿੱਗਣ ਤੋਂ ਕਹਿੰਦਾ।
Charno, ਤੁਸੀਂ ਕਿੱਧਰ ਆ?
ਅੱਜ ਪ੍ਰੀਤ ਦੀ ਹਾਲਤ ਖਰਾਬ ਹੋ ਰਹੀ ਆ, ਡਾਕਟਰ ਦੇ ਲੈ ਕੇ ਚੱਲੀ ਆ, ਬੁਖਾਰ ਬਲਾਈ ਹੋ ਰਿਹਾ।
ਬੁਖਾਰ ਹੋ ਗਿਆ ਇਹਨੂੰ?
ਹਾਂ।
ਲੈ ਛੱਡ ਦੇ, ਮੈਂ ਲੈ ਕੇ ਚੱਲਦਾ ਫਿਰ।
ਜੀ ਲੈ ਕੇ ਤਾਂ ਜਾਓਗੇ ਤੁਸੀਂ, ਪੈਸਾ ਤੁਸੀਂ ਉਹ ਦੇਣੇ ਆ।
ਉਹ ਕੋਈ ਨਹੀਂ, ਮੈਂ ਦੇ ਦੂੰ ਪੈਸੇ। ਆ ਜਾ ਚੱਲੀਏ ਆਪਾਂ ਬਾਈ।
ਪੈਸੇ ਤਾਂ ਮੈਂ ਦੇ ਦੂੰ, ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ।
Charno ਹੈ ਤਾਂ ਗਈ ਆ।
ਸਤਿ ਸ੍ਰੀ ਅਕਾਲ।
ਨਾ ਪੈਸੇ ਤੂੰ ਸਾੜਾ ਲੱਗਦਾ ਪੈਸਿਆਂ ਨੂੰ।
ਚੱਲ ਆ ਜਾ ਬਾਈ, ਮੈਂ ਲੈ ਕੇ ਚੱਲਦਾ।
Charno.
ਹੈ ਦੇਖ ਲੈ ਕੀ ਲੱਛਣ ਫੜੇ ਨੇ। ਹੈ ਆ ਮੇਰੇ ਵਾਲਾ ਵੀ ਕਮਲਾ ਹੋਇਆ ਫਿਰਦਾ, ਆਖੇ ਮੈਂ ਲੈ ਜਾਨਾ। ਲੈ ਕੇ ਤਾਂ ਉਹਨੂੰ ਮੈਂ ਆਈ ਆ, ਇਹ ਆਪਦਾ ਤਾਂ ਬੰਦਾ ਖਰਾਬ ਕਰੀ ਫਿਰਦੀ ਆ, ਮੈਨੂੰ ਲੱਗਦਾ ਮੇਰਾ ਵੀ ਖਰਾਬ ਕਰੂਗੀ। ਆ ਮੇਰਾ ਭਾਈ ਜਾ ਵੀ ਮਗਰ ਲੱਗਿਆ ਵਰਦਾ। ਮੈਂ ਰੁਕ ਜਾਓ ਵੇ, ਮੈਂ ਵੀ ਆਉਣੀ ਆ ਬੇ, ਮੈਂ ਰੁਕ ਜਾਓ ਵੇ। ਦੇਖ ਕਿਵੇਂ ਬਾਡੀਗਾਰਡ ਬਣੇ ਖੜੇ ਨੇ। ਹੁਣ ਤਾਂ ਮੈਂ ਘਰੇ ਜਾ ਕੇ ਦੇਖਦੀ ਆ। ਤੁਸੀਂ ਸਿਆਣੇ ਬਿਆਣੇ ਹੈਗੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਸ਼ਰਮ ਨੂੰ ਕੀ ਹੋ ਗਿਆ Charno? ਦਵਾਈ ਦਵਾਉਣ ਆਏ ਆਪਾਂ।
ਦਵਾਈ ਦਵਾਉਣ ਆਇਆ ਦੱਸ। ਫਿਰ ਤਾਂ ਮੈਂ ਘਰੇ ਜਾ ਕੇ ਦੱਸੂ, ਤੇਰੇ ਤਾਂ ਕਰਾਉਣੀ ਆ ਬੈਗ ਜੇ ਪੈਕ।
ਮੈਂ ਕੀ ਕੀਤਾ ਭੈਣੇ?
ਕੀ ਨਹੀਂ ਕੀਤਾ?
ਮੈਨੂੰ ਕਹਿਣ ਲੱਗ ਜਾਂਦੀ।
ਕੰਬਾ ਜਿਹਾ ਵੀ ਚੜੀ ਜਾਂਦਾ ਮੈਨੂੰ ਨਾਲ।
ਡਾਕਟਰ ਸਾਹਿਬ ਸਮਾਰ ਕੇ ਚੈੱਕ ਕਰ ਦਿਓ ਜੀ, ਬੰਦਾ ਤਾਂ ਇਹਦਾ ਅਮਲੀ ਆ, ਪੁੱਛਦਾ ਨਹੀਂ ਹੈਗਾ।
ਹਾਂਜੀ। ਠੀਕ ਠੀਕ ਹੈ ਜੀ।
ਮੈਨੂੰ ਲੱਗਾ ਉਹਦੀ ਟੈਨਸ਼ਨ ਲਈ ਜਾਂਦੀ ਆ।
ਠੀਕ ਹੈ, ਹਾਂ। ਭੁੱਖ ਵਗੈਰਾ, ਰੋਟੀ?
ਭੁੱਖ ਤਾਂ ਨਹੀਂ, ਮਨ ਖਰਾਬ ਹੋ ਰਿਹਾ ਮੇਰਾ ਤਾਂ ਪਹਿਲਾਂ ਹੀ, ਬਾਹਰ ਨੂੰ ਆਉਣ ਨੂੰ ਹੋ ਰਿਹਾ ਸਾਰਾ ਕੁਝ ਹੀ।
ਰੋਟੀ ਕਿੱਥੋਂ ਖਾਊਗੀ? ਰੋਟੀ ਪੱਕਦੀ ਤਾਂ ਹੈ ਨਹੀਂ ਇਹ ਤੋਂ। ਰੋਟੀ ਤਾਂ ਮੈਂ ਲਾਈ ਆ ਸਵੇਰੇ। ਹਾਂ, ਸਾਰੀਆਂ ਤਾਂ ਬੰਦੇ ਨੂੰ ਖਵਾਉਂਦੀ ਆ ਰੋਟੀਆਂ ਅਮਲੀ ਨੂੰ।
ਬੀਪੀ ਵੀ ਘਟਿਆ ਹੋਇਆ।
ਅੱਛਾ ਜੀ।
ਹੂੰ।
ਕਿੰਨਾ ਕੁ ਘਟਿਆ ਹੋਇਆ ਜੀ?
ਥੋੜਾ ਲੱਤਾਂ ਜਾਨ ਨਿਕਲਦੀ ਹੈ ਨਾ?
ਹਾਂਜੀ, ਜਾਨ ਨਿਕਲੀ ਪਈ ਆ। ਮੈਨੂੰ ਤਾਂ ਹੁਣ ਵੀ ਚੱਕਰ ਆ ਰਹੇ ਸੀ ਆਉਂਦੇ ਹੋਏ, ਆ ਫੜ ਕੇ ਲਿਆਈ ਆ Charno.
ਨੀਂਦ ਆਉਂਦੀ ਨਹੀਂ ਹੈਗੀ?
ਨੀਂਦ ਵੀ ਨਹੀਂ ਆਉਂਦੀ ਮੈਨੂੰ ਤਾਂ।
ਠੀਕ ਹੈ ਜੀ।
ਫੜ ਕੇ ਮੈਂ ਕਾਹਨੂੰ ਕੱਲੀ ਲਿਆਈ ਆ? ਆ ਹੋਰ ਆਏ ਨੇ ਦੋ ਪ੍ਰਾਹੁਣੇ ਨਾਲ ਫੜ ਕੇ ਤਾਂ।
ਚੱਲ ਫਿਰ ਕੀ ਹੋ ਗਿਆ Charno? ਤੂੰ ਆਪਣੇ ਜਵਾਕਾਂ ਵਰਗਾ, ਤੈਨੂੰ ਕਿੰਨੇ ਵਾਰ ਕਿਹਾ।
ਜਦੋਂ ਕਮਜ਼ੋਰੀ ਹੈ, ਤੁਰੇ ਨਹੀਂ ਜਾਂਦਾ, ਤੁਰ ਫੜ ਕੇ ਤਾਂ ਲਿਆਉਣਗੇ ਹੀ।
ਓਏ ਉਹੀ ਗੱਲ ਆ ਡਾਕਟਰ ਸਾਹਿਬ, ਇਹ ਤਾਂ ਉਹੀ ਬੱਸ ਨੂੰ ਲੱਗ ਗਿਆ ਜਿਹਾ ਕਹਿਣਾ।
ਹੋਰ ਜੀ।
ਭੈਣੇ ਤੂੰ ਤਾਂ ਉਹੀ ਬੋਲਦੀ ਰਹਿੰਦੀ ਆ।
ਹੋਇਆ ਇੱਕਦਮ ਹੀ ਹੈ ਜੀ ਕੁਛ, ਹਾਲਤ ਤਾਂ ਚੰਗੀ ਭਲੀ ਸੀਗੀ ਪਹਿਲਾਂ ਤਾਂ।
ਚੱਕਰ ਹੈਗੇ ਨੇ?
ਚੱਕਰ ਵੀ ਆਉਂਦੇ ਆ।
ਨੀਂਦ ਭੈਣੇ ਮੈਨੂੰ ਵੀ ਘੱਟ ਹੀ ਆਉਂਦੀ ਹੈ।
ਖੜਦਾ ਤੈਨੂੰ ਤਾਂ ਮੈਂ ਦਵਾਉਣੀ ਆ ਗੋਲੀਆਂ ਨੀਂਦ ਦੀਆਂ।
ਪਹਿਲਾਂ ਇਹਨੂੰ ਤਾਂ ਦਵਾਈ ਦਵਾ ਦਈਏ।
ਨਹੀਂ, ਮੈਂ ਤਾਂ ਉਹ ਦੱਸਿਆ।
ਡਾਕਟਰ ਦੇ ਦੇ ਦਵਾਈ, ਬਹੁਤ ਟਾਈਮ ਲਾਤਾ।
ਤੰਨਾ ਜੀ, ਫਿਰ ਗਲਤ ਥੋੜੀ ਦਊਂਗਾ ਨਾ ਦਵਾਈ।
ਕੋਈ ਨਾ ਡਾਕਟਰ ਸਾਹਿਬ, ਆਰਾਮ ਨਾਲ ਦੇ ਦਿਓ ਦਵਾਈ, ਸਹੀ ਦੇ ਦਿਓ।
ਤੈਨੂੰ ਜ਼ਿਆਦਾ ਪਤਾ।
ਅੱਜ ਕੱਲ੍ਹ ਲੋਕਾਂ ਨੂੰ, ਮਰੀਜ਼ਾਂ ਨੂੰ ਡਾਕਟਰਾਂ ਨੂੰ ਜ਼ਿਆਦਾ ਪਤਾ ਹੁੰਦਾ ਜੀ।
ਹਾਂ, ਇਹ ਤਾਂ ਹੋਰ ਜਿਵੇਂ ਉਹ ਕੀਤੀ ਹੁੰਦੀ ਆ। ਬੀਏ ਚ ਪੜਦਾ ਸੀ, ਕਾਲਜ ਚੋਂ ਕੱਢਤਾ ਕੁੜੀ ਦੇ ਚੱਕਰਾਂ ਕਰਕੇ।
ਤੂੰ ਚੁੱਪ ਕਰ ਜਾ।
ਹਾਂ।
ਇਹ ਗੱਲਾਂ ਕੋਈ ਦੱਸਣ ਵਾਲੀਆਂ ਹੁੰਦੀਆਂ ਡਾਕਟਰ ਨੂੰ ਵੀ ਘਰੋਂ ਕੱਢਤਾ ਨਾ ਸਕੂਲ ਕਾਲਜ ਚੋਂ ਕੱਢਤਾ।
ਹੋਰ ਜੀ ਦੇਖੋ।
ਚੱਲ ਤੂੰ ਚੁੱਪ ਚੁੱਪ ਕਰ ਨੀ ਤੂੰ ਸਾਡੇ।
ਭੈਣੇ ਗੁਰਦੁਆਰਾ ਨਾਲ ਹੀ ਆ, ਅਲੌਸਮੈਂਟ ਕਰਾ ਦੇ।
ਕਰਾ ਕੇ ਜਾਊਂਗੀ।
ਹਾਂ।
ਹਾਂ।
ਉਹ ਚੱਲ ਤੂੰ ਚੁੱਪ ਕਰਕੇ ਖੜ ਜਾ ਯਾਰ।
ਦੋ ਐਫ ਜੀ ਸਵੇਰੇ, ਦੋ ਸ਼ਾਮ ਨੂੰ ਜੀ, ਠੀਕ ਹੈ ਨਾ? ਇੱਕ ਸਵੇਰੇ ਲੈਣਾ ਖਾਲੀ ਪੇਟ ਜੀ।
ਠੀਕ ਹੈ।
ਇਹ ਵੀ ਸ਼ਾਮ ਨੂੰ ਰੋਟੀ ਤੋਂ ਬਾਅਦ ਜੀ, ਤੇ ਸਵੇਰੇ ਵੀ ਰੋਟੀ ਤੋਂ ਬਾਅਦ, ਠੀਕ ਹੈ?
ਪੈਸੇ ਕਿੰਨੇ ਹੋ ਗਏ ਜੀ?
ਪਿਛਲਾ ਵੀ ਰਹਿੰਦਾ ਹੈ।
ਇਹਨਾਂ ਦਾ?
ਸਾਰਿਆਂ ਦਾ ਹੀ ਰਹਿੰਦਾ ਹੈ।
ਉਹ ਸਾਡਾ ਤਾਂ ਹਿਸਾਬ ਅੱਡ ਆ, ਤੈਨੂੰ ਪਤਾ ਆ ਤਾਂ ਜਾਂਦੇ ਸਾਡੇ ਛੇਵੇਂ ਮਹੀਨੇ। ਇਹਨਾਂ ਦਾ ਦੱਸ, ਇਹਨਾਂ ਦਾ ਅਮਲੀ ਕਾ।
ਇਹਨਾਂ ਨੂੰ ਪਤਾ ਹੀ ਹੈ ਜੀ, ਕਾਪੀਆਂ ਕਾਲੀਆਂ ਕਰੀਆਂ ਪਈਆਂ ਨੇ ਲਿਖ ਲਿਖ ਕੇ।
ਉਹ ਮੈਂ ਮਰ
ਚਲੋ ਤਾਂ ਫੇਰ ਕਰ ਲਿਓ, ਇਹਦੇ ਪੈਸੇ ਦੇ ਦਿਓ।
ਬੇ ਭਰਾਵਾ, ਆ ਬੰਨੇ ਤੇਰੇ ਮੂਹਰੇ ਹੱਥ, ਤੂੰ ਅੱਜ ਵਾਲੇ ਪੈਸੇ ਲੈ ਲੈ, ਅਸੀਂ ਤਾਂ ਅੱਜ ਦਵਾਈ ਦਵਾਉਣ ਆਇਆ, ਬਾਕੀ ਇਹਦੇ ਬੰਦੇ ਤੋਂ ਲਈ।
ਡਾਕਟਰ ਸਾਹਿਬ।
ਹਾਂਜੀ, ਹਰ ਇੱਕ ਹੀ ਕਰ ਜਾਂਦਾ ਹਰ ਇੱਕ ਹੀ, ਠੀਕ ਹੈ ਨਾ?
ਕੋਈ ਨਹੀਂ ਭੈਣੇ, ਮੈਂ ਹੁਣ ਇੱਥੇ ਹੀ ਆਂਗਾ, ਕੋਈ ਨਹੀਂ ਹਿੰਮਤ ਆ।
ਤੂੰ ਕਰ ਦੇਗਾ।
Charno ਆਏ ਕਰ ਤੂੰ, ਕੋਈ ਗੱਲ ਨਹੀਂ, ਆਪਾਂ ਦੇ ਦੇਣਾ ਪੈਸੇ, ਬਾਕੀ ਫਿਰ ਦੇਈ ਜਾਣਗੇ ਆਪਦੇ।
ਆਹ ਅੱਜ ਵਾਲੇ ਕਿੰਨੇ ਬਣੇ ਆ ਜੀ?
ਹਾਂ, ਆਹ ਦੱਸ ਦੋ ਜੀ।
ਆਹ ਲੈ ਲਓ ਜੀ, ਲਿਖੋ ਨਾ।
ਬਸ ਇਹ ਦੱਸ ਦੋ ਜੀ।
650 ਰੁਪਇਆ ਹੋ ਗਿਆ ਜੀ।
ਅੱਜ ਵਾਲਾ?
600।
ਹਾਂਜੀ।
ਉਹ ਮੈਂ ਮਰ ਜਾ, 650 ਐਵੇਂ ਤੇਰੇ ਕੋਲ
650?
ਹਾਂਜੀ,
ਹੈਗੇ ਤੇਰੇ ਕੋਲ ਪੈਸੇ ਨਹੀਂ?
ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ।
ਮੈਂ ਮਰ ਜਾ, ਉਹੀ ਫਰੀ ਜਾਂਦੀ ਆ ਤੂੰ ਵੀ। ਦੇ ਦੇ ਹੁਣ ਫਿਰ, ਹੋਰ ਕੀ ਆ।
ਚਲ ਕੋਈ ਨਹੀਂ, ਮੈਂ ਦੇ ਦੇਣਾ। ਚੱਲ ਡਾਕਟਰ ਸਾਹਿਬ, ਮੈਂ ਦੇਣਾ, ਚਲੋ।
ਹਾਂ,
ਠੀਕ ਹੈ ਜੀ।
ਹਾਂ, ਇਹ ਨਾ ਲਿਖਿਓ, ਠੀਕ ਹੈ ਡਾਕਟਰ ਸਾਹਿਬ?
ਆ ਜਾ, ਚੱਕ ਲੈ ਦਵਾਈ।
ਠੀਕ ਹੈ ਜੀ।
ਹਾਂ, ਇਹ ਮੈਂ ਦੇ ਦਾਂ।
ਮੈਂ ਦੇ ਦੀ।
ਕੋਈ ਨਹੀਂ, ਮੈਂ ਦੇ ਦੇਣਾ।
ਚੱਲ ਬਈ ਤੂੰ ਮੂਹਰੇ ਚੱਲ।
ਠੀਕ ਆ ਡਾਕਟਰ ਸਾਹਿਬ।
ਠੀਕ ਹੈ ਜੀ।
ਚੱਲ ਤੂੰ ਪਿੰਡ ਦਾ ਪ੍ਰਾਹੁਣਾ ਬਣਿਆ ਫਿਰਦਾ। ਆ ਜਾ ਮੈਂ ਪੈਸੇ ਦੇ ਕੇ।
ਚੱਲ ਮੈਂ ਪੈਸੇ ਦੇ ਕੇ ਆਉਣਾ। ਲਓ ਡਾਕਟਰ ਸਾਹਿਬ।
50 ਰਹਿ ਗਏ ਫੇਰ।
ਹਾਂ ਚਲੋ ਕੋਈ ਗੱਲ ਨਹੀਂ, ਫਿਰ ਆਉਂਦਾ ਜਾਂਦਾ ਮੈਂ ਦੇ ਜੂੰਗਾ ਜੀ, ਠੀਕ ਹੈ?
ਇਹੀ ਤਾਂ ਬਚਣੇ ਹੁੰਦੇ ਨੇ।
ਓਏ ਮੇਰਾ ਗੇੜਾ ਲੱਗੇ ਨੇ ਹੈ ਗੱਡੀ ਦਾ, ਜਿੱਥੇ ਗੇੜਾ ਲੱਗ ਗਿਆ ਨਾ ਮੈਂ ਆ ਕੇ ਦੇ ਦੂੰਗਾ ਤੇਰੇ, ਠੀਕ ਹੈ?
ਚਲੋ ਠੀਕ ਹੈ, ਠੀਕ ਹੈ ਜੀ।
ਚਲੋ ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਓ ਪ੍ਰੀਤਾ ਆਇਆ ਲੈ ਆ, ਕੋਈ ਨਹੀਂ ਦੀਂਦਾ।
ਆ ਮਾਰ।
ਓ Charno, Charno ਜੀ, ਯਾਰ ਲਾਣਾ ਬਾਣਾ ਗਿਆ ਕਿੱਥੇ?
ਖਬਰਾਂ ਕਿੱਥੇ ਫਿਰਦੇ ਨੇ, ਧੱਕੇ ਖਾਂਦੇ ਭੈਣ ਦੇ।
ਐ ਲੈ ਦੇਖ ਲੈ ਧੱਕੇ ਖਾਂਦੇ, ਆਪਾਂ ਜਿਹੜੇ ਧੱਕੇ ਖਾ ਕੇ ਆਏ। ਓਏ ਮੈਨੂੰ ਤਾਂ ਓਏ ਦਿਨ ਨੂੰ ਮਾਰ ਗੋਲੀ, ਮੈਨੂੰ ਤਾਂ ਐਂ ਡਰ ਲੱਗਦਾ ਹੈ, ਉਹ ਕਿਤੇ ਮੇਰੇ ਸਾਲੇ ਨੇ ਆ ਕੇ ਉਰੇ ਭਾਜੜ ਪਾਤੀ, ਉਹ ਵੀ ਮੈਨੂੰ ਤਾਂ ਕੁੱਟਿਆ।
ਓਏ ਆਪਣਾ ਤਾਂ ਦਿਨੇ ਮਾੜਾ ਚੜਿਆ ਓਏ। ਮੇਰੇ ਮੂਹਰੇ ਉਹਦਾ ਨਾਂ ਨਾ ਲਿਆ ਕਰ ਓਏ, ਮਲੰਗ ਜੇ ਦਾ। ਉਹਦਾ ਕਟਾਪਾ ਇਹੋ ਜਿਹਾ ਕਰੂੰਗਾ ਮੈਂ ਹੋਰ।
ਆਏ ਮੇਰੇ ਕਰਕੇ ਬਚ ਗਿਆ, ਤੇਰੀ ਬੱਦਰੀ ਬਣਾ ਦੂਗਾ ਉਹ।
ਓ ਯਾਰ ਤੈਨੂੰ ਮੈਂ ਕਹਿ ਰਿਹਾ, ਮੈਨੂੰ ਤੇਰੇ ਮੂੰਹੋਂ ਦਾ ਨਾਂ ਨਹੀਂ ਸੁਣਨਾ ਚਾਹੀਦਾ ਯਾਰ, ਭੈੜਾ ਲੱਗਣ ਲੱਗਿਆ ਨਾ ਮੈਨੂੰ ਤੂੰ।
ਹਾਂ ਓ ਖੜ ਜਾ ਯਾਰ, ਅੰਦਰ ਨਾ ਸੁੱਤੀ ਪਈ ਹੋਵੇ ਯਾਰ ਕਿਤੇ, ਇੱਕ ਤਾਂ ਨੀਂਦ ਵਾਲੀ ਆ। ਕਿੱਧਰ ਤੁਰਿਆ ਆਂਦਾ ਲਾਣਾ ਬਾਣਾ?
ਇਹ ਕੀ ਹੋ ਗਿਆ ਓਏ?
ਕੀ ਹੋ ਗਿਆ ਤੈਨੂੰ?
ਬਿਮਾਰ ਆ, ਰੁੱਝ ਜਾਣੇ ਆ।
ਹਾਂ
ਗੋਲੀ ਲੱਗੀ ਮੇਰੇ ਪਾਸੇ ਹੋ।
ਓਏ ਪਰਾਂ ਤਾਂ ਹੋ ਜਾ, ਪੈ ਜਾਣ ਦੇ।
ਉਹ ਕੋਈ ਨਾ ਪੈ ਜੂ, ਪੈ ਨੂੰ ਦੱਸ ਕਿਹੜਾ ਗੋਲੀ ਲੱਗੀ,
ਬਾਈ ਜਾ ਪ੍ਰੀਤ
ਨਹੀਂ ਕੀ ਹੋਇਆ
ਓਏ ਤੂੰ ਇੱਧਰ ਹੋ ਜਾ।
ਚੰਗੀ ਭਲੀ ਤਾਂ ਹੈਗੀ ਆ ਇਹ।
ਜੀ, ਤੁਸੀਂ ਇੱਧਰ ਹੋਵੋ, ਇਹਦੇ ਮੂੰਹ ਨਾ ਲੱਗੋ ਨਾ।
ਭਾਬੀ? ਕੀ ਹੋ ਗਿਆ?
ਮੇਰੀ ਗੱਲ ਸੁਣ ਵੇ, ਆਪਦੀ ਤੀਵੀਂ ਦਾ ਅਤਾ ਪਤਾ ਵੀ ਰੱਖ ਲਿਆ ਕਰ।
ਆ
ਬਿਮਾਰ ਹੋਈ ਹੋਈ ਹੈ, 102 ਬੁਖਾਰ ਸੀਗਾ।
ਸਵੇਰ ਦਾ ਕਿੱਥੇ ਆ?
ਬੁਖਾਰ ਇਹਨੂੰ ਚੰਗੀ ਭਲੀ ਤਾਂ ਕਰਨ ਲੱਗ ਰਹੀ ਆ ਇਹ ਬੁਖਾਰ।
ਹਾਂ, ਦੇਖ ਲੈ ਕਿਵੇਂ
ਓਏ ਓਏ
ਦੇਖ
ਬੋਲਦਾ, ਦੇਖ ਲੈ ਕਿਵੇਂ ਬੋਲਦਾ।
ਮਾਰਦੇ ਨੇ ਓਏ।
ਖੜ ਜਾ ਖੜ ਜਾ, ਲੈ ਨਬਜ ਦਾ ਤੇਰੀ ਐ ਕਹਿੰਦੀ ਐ ਤਾਂ ਆਹ ਸੈੱਟ ਐ ਭਈਆ, ਕੁਛ ਨਹੀਂ ਹੁੰਦਾ।
ਮੈਂ ਰਹਿਣ ਦੇ ਹੁਣ, ਮੈਂ ਦਵਾਈ ਲੈ ਲਈ।
ਮੇਰੀ ਗੱਲ
ਮੈਂ ਜਿਉਂਦੀ ਆ ਹੁਣ, ਨਬਜ ਤਾਂ ਚੱਲੂ ਹੀ ਮੇਰੀ।
ਉਹ ਫਿਰ ਮਰ ਥੋੜੀ ਗਈ, ਗੋਲੀ ਥੋੜੀ ਲੱਗੀ ਆ, ਉਹੀ ਮਾੜਾ ਮੋਟਾ ਬੁਖਾਰ ਹੋ ਗਿਆ ਹੋਣਾ।
ਓਏ ਅਮਲੀਆ, ਮਾੜਾ ਮੋਟਾ ਇਹਦਾ ਧਿਆਨ ਰੱਖਿਆ ਕਰ।
ਆ ਦੇ ਤੂੰ ਤਾਂ ਬੋਲ, ਤੂੰ ਤਾਂ ਬੋਲ, ਤੂੰ ਤਾਂ ਬੋਲ।
ਖਾ ਕੇ ਤੂੰ ਤਾਂ ਭੁੱਕ ਬੋਲੀ ਜਾਂਦਾ, ਮਾੜਾ ਮੋਟਾ ਇਹਦਾ ਵੀ ਧਿਆਨ ਰੱਖ ਰਿਆ ਕਰ।
ਤੂੰ ਇਹਦਾ ਰੱਖਿਆ ਕਰ, ਇਹਦਾ।
ਓਏ ਇਹਨੂੰ ਕੀ ਹੋਇਆ?
ਤੂੰ ਇੱਥੇ ਖੜਾ ਕੀ ਕਰਦਾ?
ਹਾਏ
ਤੈਨੂੰ ਮੈਂ ਹੁਣ ਦੱਸ ਰਿਹਾ, ਵਗ ਜਾ ਮੇਰੀ ਅੱਖਾਂ
ਤੂੰ ਵਗ ਜਾ, ਉੱਥੇ ਹੀ ਸੀ।
ਓਏ ਚੱਲ ਕੋਈ ਨਹੀਂ, ਕੋਈ ਨਹੀਂ।
ਸਾਹਮਣੋਂ, ਉੱਥੇ ਵੀ ਤੈਨੇ ਮੇਰੇ ਤੋਂ ਕਟਾਪਾ ਕਰਾਇਆ।
ਬਹਿ ਜਾ, ਕਿਉਂ ਚਾਲੇ ਪੁੱਟਣਗੇ ਉਰੇ?
ਕਟਾਪਾ ਕਰਾਇਆ? ਬੇ ਕੀ ਭੌਂਕਦਾ ਹੈ? ਕਿਵੇਂ ਬੋਲਦਾ ਤੂੰ ਮੇਰੇ ਭਾਈ ਨੂੰ?
ਬੁਲਾ।
ਹੱਥ ਲਾ ਕੇ ਦਿਖਾ ਮੇਰੇ ਭਾਈ ਨੂੰ।
ਓ ਜਾਂਟੇ, ਇਹਦਾ ਥੌਲਾ
ਚੱਪਲ ਲਾਉਂਗਾ ਨਹੀਂ ਮੈਂ।
ਓਏ ਮੇਰੇ ਓਏ ਓਏ ਮੇਰੀ
ਪਾਉਣਾ ਹੀ ਪਊਗਾ। ਓਏ ਤੂੰ ਖੜੋ ਨਾ ਘੱਟ ਇਹਨੂੰ, ਇਹਨੂੰ ਉਰਾ ਕਰ,
ਓਏ
ਹਾਂ, ਲਾ ਵੇ ਲਾ, ਇਹਦੇ ਲਾ
ਇਹਨੂੰ ਉਰਾ ਕਰ।
ਓ ਬਸ ਓਏ
ਲਾ ਲਾ।
ਓ ਤੂੰ ਤੰਗ ਕਰੀ ਜਾਂਦਾ, ਤੰਗ ਕਰੀ ਜਾਂਦਾ ਤੂੰ,
ਸਾਲਾ ਛਿੰਦੇ ਦਾ।
ਤੂੰ ਵੀ ਨਾਲ ਹੀ ਸੀ ਵੇ।
ਓ ਨਾ, ਮੈਂ
ਤੰਗ ਕਰੀ ਜਾਂਦਾ,
ਨਹੀਂ ਜਾਣਦਾ ਇਹਨੂੰ ਕੌਣ ਹੈ।
ਆ
ਆ
ਵੇ ਬਸ ਮੁੜਿਆ ਵੇ ਮੁੜਿਆ, ਭੱਜ ਗਿਆ ਹੁਣ ਤਾਂ।
ਸਾਲਾ, ਆਈ ਤੂੰ ਹੁਣ, ਆਈ ਤੂੰ ਮੁੜ ਕੇ, ਹੁਣ ਦੱਸੂ ਤੈਨੂੰ ਮੈਂ।
ਦੇਖ ਲੈ ਮੇਰੇ ਸਾਲੇ ਨੂੰ ਮੈਂ ਕਿਹਾ ਵਾਂ ਭੱਜ ਜਾ ਸਾਲੇ, ਇਹ ਤਾਂ ਤਿੰਨ ਜਣੇ ਨੇ, ਇਹਨੂੰ ਤਾਂ
ਉੱਥੇ ਹਵਾ ਮਾਰਦਾ ਸੀ।
ਹੁਣ ਨਹੀਂ ਸਾਲਾ ਵੜੂ ਉਰੇ ਕਦੇ ਆ ਕੇ।
ਆਪਾਂ ਇਕੱਲੇ ਨੂੰ ਕੁੱਟਤਾ ਸੀਗਾ, ਔਰ ਤਾਂ ਤਿੰਨ ਚਾਰ ਜਣੇ ਕੁੱਟਣਗੇ ਆਪਾਂ ਨੂੰ।
ਹਾਂ, ਹੁਣ ਨਹੀਂ ਵੜਦਾ ਇਹ। ਹੁਣ ਆ ਕੇ ਦੇਖੇ ਭੈਣੇ, ਇਹਨੇ ਤਾਂ ਉੱਥੇ ਸਰਵਿਸ ਕਰਾਈ ਇਹਨੇ, ਲੈ ਇੱਥੇ ਕਰਾਈ ਆ ਹੁਣ।
ਹਾਂ ਹਾਂ, ਉੱਥੇ ਬੱਦਰੀ ਤੇਰੀ ਬਣਾਤੀ ਇੱਥੇ।
ਇਹਦਾ ਸਾਲਾ ਤਾਂ ਹੁਣ ਹੀ
ਨਾ ਨਾ, ਮੇਰੀ ਕਿੱਥੇ ਬਣਾਤੀ?
ਫਿਰ ਮੈਨੂੰ ਪਾਣੀ ਤਾਂ ਦੇ ਦਿਓ, ਮੈਂ ਦਵਾਈ ਲੈ ਲਾਂ। ਕੀ ਕੰਜਰਖਾਨਾ ਕਰਿਆ ਇਹ?
ਹਾਂ ਭੈਣੇ, ਪਾਣੀ ਲਿਆ ਕੇ ਦਿਓ ਪ੍ਰੀਤ ਜੀ ਵਾਸਤੇ।
ਬੇ ਪਰਾਂ ਮਰ ਬੇ, ਸਾਲਾ ਹੋਇਆ ਪ੍ਰੀਤ ਜੀ ਦਾ।
ਉਹ ਵਿਚਾਰੀ ਦਵਾਈ ਲੈ ਲੂਗੀ ਹੁਣ ਲੈ ਕੇ ਆਏ।
ਬੇ ਆਪੇ ਲੈ ਲੂਗੀ। ਬੇ ਗੱਲ ਸੁਣ ਵੇ, ਆ ਖੜਾ ਉਹਦਾ ਬੰਦਾ, ਜਾ ਪਾਣੀ ਲਿਆ ਕੇ ਦੇ ਵੇ।
ਹਾਂ
ਉਹ ਚੱਲ ਮੈਂ ਲਿਆ ਦੇਣਾ ਪਾਣੀ ਦਾ, ਕਿੱਡੀ ਗੱਲ ਆ।
ਬੇ ਤੂੰ ਚੱਕੇ ਖੜਦਾ, ਚੱਲ ਤੇਰੇ ਨਾਲ ਗੱਲ ਕਰਨੀ ਆ, ਤੂੰ ਤਾਂ ਅੰਦਰ ਚੱਲ, ਲੈ ਕੇ ਦੇ ਵੇ ਤੁਸੀਂ ਮੈਨੂੰ ਪਾਣੀ।
ਲਿਆ ਦਾ ਨਾ, ਪਤਾ
ਤੈਨੂੰ ਤਾਂ ਬਾਅਦ ਚ ਦੇਖਦੀ ਆ।
ਵੇ ਲਿਆ ਦੇ,
ਨਹੀਂ ਇਹਨੂੰ
ਕੋਈ ਨਾ
ਕਾਹਨੂੰ ਬਾਹਰ ਖਾਈ ਜਾਂਦਾ ਹੈ।
ਕਿਹੜਾ ਆ ਚੜ ਗਿਆ ਇਹਨੂੰ ਬੁਖਾਰ।
ਭੈਣੇ, ਕਿਉਂ ਤਪ ਜਾਂਦਾ? ਇੱਕ ਤਾਂ ਸਾਰਾ ਟੱਬਰ ਤਪ ਜਾਂਦਾ ਜੀ, ਪਤਾ ਨਹੀਂ ਕਿਉਂ। ਪ੍ਰੀਤ ਜੀ, ਕਿਸੇ ਗੱਲ ਦੀ ਫਿਕਰ ਨਾ ਕਰੋ, ਆਹ ਦਵਾਈ ਲਵੋ। ਜੇ ਇਹਦੇ ਨਾਲ ਤੁਹਾਨੂੰ ਤਾਂ ਨਾ ਆਰਾਮ ਆਇਆ ਨਾ, ਮੈਂ ਤੁਹਾਨੂੰ ਚੰਡੀਗੜ੍ਹ ਤੋਂ ਦਵਾਈ ਦਵਾ ਲਿਆਊਂ।
ਮੈਂ ਮੈਨੂੰ ਦਵਾਈ ਲੈਣ ਵਾਸਤੇ ਕੋਈ ਪਾਣੀ ਦਾ ਗਲਾਸ ਦੇ ਨਹੀਂ ਰਿਹਾ, ਲੱਗਦਾ ਚੰਡੀਗੜ੍ਹ ਦਾ। ਮੈਨੂੰ ਤਾਂ ਪਹਿਲਾਂ ਹੀ ਠੰਡ ਚੜੀ ਜਾ ਰਹੀ ਆ,
ਸਹੀ ਗੱਲ ਆ ਬਾਈ। ਮੈਂ ਤਾਂ ਇਹ ਸੋਚਦਾ ਪ੍ਰੀਤ ਜੀ ਵੀ ਤੁਸੀਂ ਉਹਦੇ ਨਾਲ ਵਿਆਹ ਕਿੱਥੋਂ ਕਰਾ ਲਿਆ?
ਮੇਰੇ ਤਾਂ ਆਪ ਸਰੀਰ ਕੰਬ ਰਿਹਾ।
ਲੈ 5 ਮਿੰਟ ਹੋਣ ਵਾਲੇ ਹੋ ਗਏ ਉਹਨੂੰ ਪਾਣੀ ਦਾ ਗਲਾਸ ਲੈਣ ਗਏ ਨੂੰ, ਹਜੇ ਤੱਕ ਤੁਹਾਨੂੰ ਪਾਣੀ ਦਾ ਗਲਾਸ ਨਹੀਂ ਲੈ ਕੇ ਆਇਆ। ਠੀਕ ਆ, ਤੁਹਾਡੀ ਉਹ ਫਿਕਰ ਹੀ ਨਹੀਂ ਕਰਦਾ ਹੈਗਾ। ਜੇ ਅੱਜ ਮੈਂ ਨਾ ਹੁੰਦਾ, ਠੀਕ ਆ, ਭੈਣ ਨਾ ਹੁੰਦੀ, ਠੀਕ ਆ, ਤੇ ਉਹਨੂੰ ਦਵਾਈ ਕੀ ਦਵਾ ਆਂਦਾ, ਉਹ ਵਾਧਾ ਵਧ ਜਾਂਦਾ। ਮੈਂ ਇੱਕ ਮਿੰਟ ਰੁਕੋ, ਆ 100 ਲਵੋ, ਲੈ 100, ਠੰਡ ਨਾ ਤੁਹਾਨੂੰ ਲੱਗ ਜੇ। ਹੁਣ ਤਾਂ ਦਵਾਈ ਲੈ ਕੇ ਆਏ।
ਓਏ ਆ ਕੀ ਕਰ ਰਿਹਾ?
ਹੁਣ ਆ ਗਿਆ ਤੂੰ ਪਾਣੀ ਲੈ ਕੇ?
ਆ ਤਾਂ ਗਿਆ ਮੈਂ, ਆ ਤੂੰ ਸ਼ਾਲ ਕਿਵੇਂ ਦੇ ਰਿਹਾ ਹੈ?
ਹਾਂ, ਮੈਂ ਤਾਂ ਕੇਅਰ ਕਰਦਾਗਾ, ਠੰਡ ਲੱਗ ਜਾਂਦੀ ਏ।
ਆ ਕੇਅਰ ਕਰਦਾ ਤੂੰ ਹੈ? ਐ ਕਿ ਯਾਰ ਠੰਡ ਲੱਗੇ ਨਾ ਲੱਗੇ, ਤੂੰ ਕੌਣ ਹੁੰਦਾ ਯਾਰ?
ਆਪ ਤਾਂ ਤੂੰ ਸਵੈਟਰ ਪਾਈ ਫਿਰਦਾ ਇੰਨਾ ਮੋਟਾ ਤੂੰ।
ਸਵਾਟਰ ਪਾਈ ਫਿਰਦਾ ਹੈ।
ਹਾਂ,
ਹਾਂ ਹੁਣ ਤਾਂ ਤੂੰ ਮੇਰੇ ਹੁੰਦੇ ਸ਼ਾਲ ਦੇ, ਬਾਅਦ ਚੋਂ ਜਦੋਂ ਮੈਂ ਘਰੋਂ ਬਾਹਰ ਹੁੰਨਾ ਫੇਰ ਪਤਾ ਨਹੀਂ ਕੀ ਕੁਛ ਕਰਦਾ ਹੈਗਾ।
ਹੁਣ ਫਿਕਰ ਵੀ ਨਾ ਕਰੀਏ ਯਾਰ, ਜੇ ਫਿਕਰ ਕਰ ਲਿਆ ਕੱਡੀ ਕੁ ਵੱਡੀ ਗੱਲ ਆ, ਤੂੰ ਤਾਂ ਗੁੱਸਾ ਕਰੀ ਜਾਂਦਾ
ਫਿਕਰ ਨਾ ਕਰੀਏ।
ਤੇ ਫਿਰ ਕੀ ਹੋ ਗਿਆ?
ਯਾਰ।
ਹਾਂ
ਹਾਂ, 100 ਹੀ ਦਿੱਤਾਗਾ ਮੈਂ, ਗੋਲੀ ਥੋੜਾ
ਕਾਹਤੋਂ ਲੜੀ ਜਾਂਦਾ ਉਹਦੇ ਨਾਲ?
ਲੜੀ ਜਾਨਾ, ਡੱਫ ਲਾ ਗੋਲੀਆਂ ਆਈਆਂ ਚੰਗਾ।
ਮਾਰੀ ਆ ਗਈ। ਮੈਂ ਗੋਲੀ ਥੋੜਾ ਮਾਰੀ ਆ, ਮੈਂ 100 ਹੀ ਦਿੱਤਾ।
ਉਹ ਮੇਰੀ ਸੁਣ ਲੈ ਗੱਲ, ਸਮਝ ਗਿਆ? ਦੂਰ ਰਿਹਾ ਕਰ ਆਪਦਾ।
ਨਾਲੇ ਮੇਰੀ ਗੱਲ ਸੁਣ ਲੈ, ਦੂਰ ਦੀ ਗੱਲ ਤਾਂ ਦੂਰ ਦੀ ਰਹਿ ਗਈ।
ਓਏ ਹਾਂ
ਸੁਣ ਮੇਰੀ ਗੱਲ, ਜਿਹੜਾ ਤੂੰ ਆਮਲੀ ਜੀ ਨਾਲ ਵਰਤਦਾ, ਠੀਕ ਆ, ਬਾਹਰ ਅੰਦਰ ਕਿਵੇਂ ਮਰਜ਼ੀ ਵਰਤ, ਘਰੇ ਇਹਨਾਂ ਨੂੰ ਵਾੜਿਆ ਕਰ।
ਹਾਂ ਹਾਂ,
ਘਰੇ ਵਾੜਨ ਵਾਲਾ ਬੰਦਾ ਨਹੀਂ ਹੈਗਾ ਉਹ। ਉਹਦੇ ਜਨਰੇਟਰ ਕਣੀ ਦੇਖੀ ਜਾਂਦਾ ਸੀ, ਚੱਕ ਕੇ ਲੈ ਗਿਆ।
ਕਿਉਂ?
ਮੈਂ ਤੁਹਾਡਾ ਨਾਮ ਧਰੂ।
ਓਏ, ਮੇਰੀ ਸੁਣ ਲੈ ਗੱਲ।
ਹਾਂ,
ਤੇਰਾ ਉਰੇ ਕੁਛ ਹੈਗਾ ਹੈ?
ਕਿਉਂ?
ਹੈਗਾ ਤੇਰਾ ਉਰੇ ਕੁਛ?
ਕਿਉਂ?
ਮੇਰੇ ਸਾਲੇ
ਮੇਰੀ ਭੈਣ, ਮੇਰਾ ਜੀਜਾ ਹੈਗਾ, ਮੈਂ ਇੱਥੇ ਰਹਿਣਾ।
ਮੈਂ ਵੀ ਤੇਰਾ ਜੀਜਾ ਹੀ ਆ, ਮੇਰੇ ਸਾਲੇ ਉਰੇ ਚੱਕ ਡੰਡੀ ਡੋਰਾ ਲੱਗ ਗਿਆ।
ਚੱਲ ਮੇਰੀ ਗੱਲ ਸੁਣ ਲਾ, ਤੇਰੇ ਨਾਲ ਮੇਰਾ ਕੋਈ ਬੈਰ ਨਹੀਂ ਹੈਗਾ।
ਹਾਂ।
ਠੀਕ ਆ, ਤੂੰ ਚਾਹੇ ਦਿਨ ਰਾਤ ਬੈਠਾ ਰਹੇ, ਕੋਈ ਚੱਕਰ ਨਹੀਂ, ਤੂੰ ਦਿਨ ਰਾਤ ਮੈਨੂੰ ਬੁਲਾ, ਮੇਰੀ ਉਹਦੇ ਨਾਲ ਨਹੀਂ ਬਣਦੀ, ਠੀਕ ਆ?
ਹਾਂ।
ਉਹਦੇ ਨਾਲ ਤੂੰ ਬਾਹਰੋਂ ਬਾਹਰ ਰੱਖ ਆਪਦਾ।
ਯਾਰ ਵੀਰੇ, ਉਹ ਤਾਂ ਆਊਗਾ, ਮੇਰਾ ਭਾਈ ਹੈ।
ਜੇ ਘਰੇ ਆਊ ਫਿਰ
ਬੇ ਕਾਹਤੋਂ ਆਊਗਾ?
ਹਾਂ, ਨਾਲੇ ਮੇਰੀ ਗੱਲ ਸੁਣ,
ਛਿੱਤਰ ਖਾ ਕੇ ਜਾਊ।
ਬੇ ਮੈਨੂੰ ਪਹਿਲਾਂ ਹੀ ਕੰਬਾ ਚੜ ਰਿਹਾ, ਮੈਨੂੰ ਬੁਖਾਰ ਹੋ ਰਿਹਾ।
ਤੂੰ ਉੱਠ ਉਰੋਂ। ਹਾਂ ਚਾਚਾ,
ਜਿਹੜੇ ਹਿਸਾਬ ਨਾਲ ਤੂੰ ਲੜੀ ਜਾਣਾ, ਮੈਂ ਅਟੈਕ ਹੋ ਜੂ।
ਉਹ ਕਿਤੇ ਨਹੀਂ ਅਟੈਕ ਹੁੰਦਾ, ਮੇਰੀ ਗੱਲ ਸੁਣ, ਚੱਲ ਖੜੀ ਹੋ।
ਮੈਂ ਤਾਂ ਅੰਦਰ ਜਾ ਕੇ ਸੌਣੀ ਆ, ਦਫਾ ਹੋ।
ਹਾਂ, ਖੜੀ ਹੋ, ਚੱਲ। ਹਾਂ, ਇਹ ਸਾਲੇ ਨੇ ਪਹਿਲਾਂ ਇੰਜਣ ਕਰਾ ਲਿਆ, ਹੋਰ ਕਰਾ ਲੂਗਾ ਇਹ।
ਹਾਂ, ਇੰਜਨ ਉਂਜਨ ਦੀ ਗੱਲ ਨਾ ਕਰ ਫਿਰ।
ਓਏ ਮੇਰੀ ਗੱਲ ਸੁਣ, ਹੈਂ, ਉੱਥੇ ਪਤਾ ਤੇਰੇ ਨਾਲ ਕੀ ਬਣਿਆ ਤੀ?
ਚੱਲ ਆਪਾਂ ਤਾਂ ਹੁਣ ਇੱਕ ਘਰ 'ਚ ਰਹਿਣੇ ਆ, ਕੋਈ ਗੱਲ ਨਹੀਂ, ਆਪਾਂ ਤਾਂ ਇੱਕ ਦੂਜੇ ਨਾਲ ਬੋਲ ਪਾਉ, ਪਰ ਉਹ ਬੰਦਾ ਬੇਕਾਰ ਆ।
ਹੈਂ? ਹਾਂ ਹਾਂ ਹਾਂ,
ਹਾਂ, ਤੈਨੂੰ ਮੈਂ ਦੱਸਾਂ ਗੱਲ, ਉਹਦਾ ਇੰਜਨ ਮੈਂ ਕਰੂੰਗਾ।
ਮੇਰੀ ਗੱਲ ਸੁਣ ਲੈ, ਮੇਰਾ ਜੁੰਡੀ ਦਾ ਯਾਰ ਆ ਉਹ, ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਦਾ ਮੇਰਾ ਆੜੀ ਹੈ।
ਜਦੋਂ ਤੁਸੀਂ ਮੈਨੂੰ ਕੁੱਟਿਆ ਸੀ ਨਾ, ਉਦੋਂ ਕਹਿ ਕੇ ਆਇਆ ਸੀ ਮੈਂ ਦੇਖੂੰ ਤੈਨੂੰ, ਦੇਖੂੰਗਾ ਉਹਨੂੰ ਮੈਂ, ਦੇਖੂੰ ਮੈਂ ਫਿਰ ਮੈਂ।
ਜੇ ਹਾਂ, ਚੱਲ ਕੋਈ ਨਾ, ਦੇਖ ਲਈ, ਦੇਖ ਲਈ ਯਾਰ, ਦੇਖ ਲਈ ਓਏ ਰਾਤ ਸਾਲਾ, ਦੇਖ ਲਈ ਯਾਰ, ਜਾਨਾ ਉਹਦੇ ਕੋਲ ਹੀ ਮੈਂ।
ਬੇ ਆ ਜਾ ਹੁਣ ਛੇਤੀ, ਕਿੱਥੇ ਰਹਿ ਗਿਆ ਤੂੰ?
ਓਏ ਹਾਂ ਦੱਸ,
ਕਹਿੰਦਾ ਹਾਂ ਦੱਸ ਨਾ, ਕੀ ਸੀ ਜਿਹੜਾ ਕੁਛ ਅੱਜ ਕੀਤਾ ਤੁਸੀਂ ਨੇ?
ਮੈਂ ਕੀ ਕਰਿਆ?
ਤੁਸੀਂ ਉਹਨੂੰ ਫੜ ਕੇ ਕਿਉਂ ਲੈ ਜਾ ਰਹੇ ਸੀ ਪ੍ਰੀਤ ਨੂੰ?
ਓ ਯਾਰ ਫੇਰ ਕੀ ਹੋ ਗਿਆ, ਬਿਮਾਰ ਆ ਉਹ, ਜੇ ਉਹਨੂੰ ਮੈਂ ਫੜ ਲਿਆ ਫੇਰ ਕੀ ਹੋ ਗਿਆ ਹੁਣ ਦੱਸ।
ਕਹਿੰਦਾ ਉਹਨੂੰ ਫੜ ਲਿਆ ਫਿਰ ਕੀ ਹੋ ਗਿਆ, ਲੋਕ ਗੱਲਾਂ ਬਣਾਉਣਗੇ ਵੀ ਡਰਾਈਵਰ ਅਮਲੀ ਦੀ ਵਹੁਟੀ ਨੂੰ ਫੜ ਕੇ ਲੈ ਕੇ ਜਾਂਦਾ ਸੀਗਾ ਡਾਕਟਰ ਦੇ।
ਓ ਮੇਰੀ ਗੱਲ ਸੁਣ, ਤੈਨੂੰ ਤਾਂ ਯਕੀਨ ਆ ਮੇਰੇ ਤੇ, ਉਹ ਆਪਣੇ ਜਵਾਕਾਂ ਵਰਗੀ ਆ।
ਕਹਿੰਦਾ ਤੈਨੂੰ ਤਾਂ ਯਕੀਨ ਆ ਵੀ ਜਵਾਕਾਂ ਵਰਗੀ ਤਾਂ ਹੈਗੀ ਆ, ਤੁਸੀਂ ਇੰਨੀ ਹਮਦਰਦੀ ਕਿਉਂ ਜਤਾਉਂਦੇ ਹੋ? ਵੀ ਤੂੰ ਤਾਂ ਜਤਾਉਣਾ ਤੇ ਨਾ, ਇੱਕ ਮੇਰਾ ਭਾਈ ਕੰਜਰ ਉਹ ਵੀ ਲੱਗ ਰਿਹਾ ਨਾਲ, ਉਹਨੂੰ ਰੋਕਣਾ ਤਾਂ ਕੀ ਆ, ਤੂੰ ਵੀ ਨਾਲ ਲੱਗ ਗਿਆ।
ਓਏ ਫਿਰ ਮੈਂ ਕਰਾਂ ਕੀ, ਮੈਨੂੰ ਇਹ ਤਾਂ ਦੱਸ ਦੇ।
ਕਹਿੰਦਾ ਕਰਾਂ ਕੀ, ਮੈਨੂੰ ਐ ਰਸਤੇ ਨੂੰ ਗੁੱਸਾ ਕਾਹਦਾ ਜਿਹੜਾ ਤੂੰ ਐਂ ਕਰਦਾ ਫਿਰਦਾ, ਅੱਗੇ ਤਾਂ ਤੂੰ ਕਦੇ ਇਹੋ ਜਿਹਾ ਕੁਝ ਕੀਤਾ ਨਹੀਂ।
ਉਹ ਪਹਿਲਾਂ ਮੇਰੀ ਗੱਲ ਸੁਣ ਲੈ, ਮੈਂ ਹੁਣ ਕਰ ਕੀ ਦਿੱਤਾ ਆ? ਮੇਰੇ ਤੇ ਇਲਜ਼ਾਮ ਲਾਈ ਜਾ। ਉਹ ਜਿਹੜਾ ਤੂੰ ਅਮਲੀ ਨੂੰ ਰੋਟੀਆਂ ਖਵਾਉਣੇ ਚੁੱਲ੍ਹੇ ਤੇ ਬਿਠਾ ਬਿਠਾ ਕੇ।
ਹਾਏ ਰੱਬਾ, ਬੂ ਮੈਂ ਮਰ ਜਾਂ ਬੇ, ਮੈਂ ਕਿੱਥੇ ਰੋਟੀਆਂ ਖਵਾਈਆਂ ਨੇ ਬੇ, ਉਹ ਤਾਂ ਉਹਨੇ ਖਵਾਈਆਂ ਨੇ ਪ੍ਰੀਤ ਨੇ।
ਹੂੰ।
ਕਹਿੰਦੀ ਚੱਲ ਤੂੰ ਪਕਾ ਤੀਆਂ, ਕਹਿੰਦੀ ਮੈਂ ਤੁਹਾਡੀਆਂ ਮੈਂ ਲਾ ਦੂੰਗੀ, ਉਹਨੇ ਜਾ ਕੇ ਕੰਜਰੀ ਦੇ ਪਾ ਕੇ, ਮੈਨੂੰ ਕੀ ਪਤਾ ਸੀ ਰੋਟੀ ਤੇ ਸਾਰੀਆਂ ਰੋਟੀਆਂ ਖਾ ਜਾਊਗਾ ਉਹ।
ਨਾਲੇ ਗੱਲ ਸੁਣ ਲੈ Charno, ਮੈਨੂੰ ਤੇਰੇ ਤੇ ਇੰਨਾ ਯਕੀਨ ਸੀ ਪਹਿਲਾਂ, ਪਰ ਜਿੱਦਣ ਦੇ ਉਹਨੇ ਰੋਟੀਆਂ ਖਾਧੀਆਂ ਚੁੱਲ੍ਹੇ ਤੇ ਬੈਠ ਕੇ, ਉਦੋਂ ਦਾ ਮੈਨੂੰ ਤੇਰੇ ਤੇ ਯਕੀਨ ਨਹੀਂ ਰਿਹਾ।
ਬੇ ਮੈਨੂੰ ਲੱਗਦਾ ਮੈਨੂੰ ਉਹਨਾਂ ਦੀ ਟਿੰਡ ਫੋੜੀ ਚੁਕਾਉਣੀ ਪਊਗੀ ਉਰੋਂ। ਹਾਂ ਤੂੰ ਮੈਂ ਕਹਿਣੀ ਆ, ਪਲਾਟ ਤਾਂ ਆਪਾਂ ਲੈ ਲਿਆ, ਆਪਾਂ ਘਰ ਕਿਤਨੇ ਪਾਉਣ ਲੱਗਾਂਗੇ?
ਕੋਈ ਨਹੀਂ, ਪਾਲਾਂਗੇ ਘਰ ਆਪਾਂ, ਇਹ ਵੀ ਤੈਂ ਹੀ ਚੱਪ ਛੇੜਿਆ ਉਰੇ।
ਬੇ ਮੈਂ ਥੋੜੀ ਛੇੜਿਆ, ਉਹ ਹੁਣ ਅਗਲੀ ਕਹਿਣ ਲੱਗ ਗਈ ਆ ਕੇ, ਫਿਰ ਕੀ ਹੋ ਗਿਆ, ਮੈਨੂੰ ਤਰਸ ਆ ਗਿਆ ਉਹਦੇ ਵਿਚਾਰੀ ਤੇ। ਹਾਂ
ਤਰਸ ਆ ਗਿਆ ਇਹਨੂੰ ਉਹਦੇ ਤੇ।
ਬਾਬਾ ਆ ਬੰਨੇ ਮੂਹਰੇ ਹੱਥ, ਮੈਂ ਉਹਨਾਂ ਦਾ ਸਮਾਨ ਹੀ ਚੁਕਾ ਦਿੰਦੀ ਆ ਇੱਥੋਂ, ਕਹਿ ਕੇ ਉਹਨੂੰ Chindr ਨੂੰ।
ਆ ਹੁਣ ਸਮਾਨ ਚੁਕਾ, ਠੀਕ ਹੈ ਨਾ?
ਬੇ ਤੇਰੇ ਨਾਲ ਤਾਂ ਮੈਂ ਬਾਅਦ ਚ ਗੱਲ ਕਰੂੰਗੀ, ਪਹਿਲਾਂ ਮੈਂ ਉਹਨੂੰ ਦੇਖਾਂ ਰੁੱੜ ਜਾਣੇ ਨੂੰ, ਉਹ ਵੀ ਉਹਦੇ ਮਗਰ ਲੱਗਿਆ ਫਿਰਦਾ ਪ੍ਰੀਤ ਦੇ। ਹਾਂ।
ਚੱਲ ਦੇਖ ਲਾ, ਇਹਨੂੰ ਪਤਾ ਨਹੀਂ ਕੀ ਹੋ ਰਿਹਾ, ਊਂ ਚੜੀ ਫਿਰਦੀ ਆ, ਕਿ ਗੱਲ ਨਹੀਂ ਕੋਈ ਬਾਤ ਨਹੀਂ।
ਬੇ ਆ ਕੀ ਕਰਨ ਲੱਗਿਆ ਹੋਇਆ ਤੂੰ?
ਭੈਣੇ, ਅੱਗ ਮਚਾ ਰਿਹਾ ਸੀ।
ਬੇ ਤੈਂ ਅੱਗ ਮਚਾ ਕੇ ਕੀ ਕਰਨਾ?
ਇੱਕ ਤਾਂ ਭੈਣੇ ਪ੍ਰੀਤ ਜੀ ਨੂੰ ਠੰਡ ਵਿਚਾਰੀ ਨੂੰ ਬਹੁਤ ਲੱਗ ਰਹੀ ਸੀ ਤੇ ਇੱਕ ਉਹਨੂੰ ਚਾਹ ਬਣਾ ਕੇ ਦੇ ਦਾਂ।
ਬੂ ਮੈਂ ਮਰ ਜਾ ਵੇ।
ਗਰਮ ਗਰਮ।
ਕਦੇ ਮਾਂ ਨੂੰ ਪੁੱਛਿਆ, ਕਦੇ ਬਾਪ ਨੂੰ ਪੁੱਛਿਆ, ਕਦੇ ਭੈਣ ਨੂੰ ਪੁੱਛਿਆ ਪਾਣੀ ਦਾ ਗਲਾਸ? ਸਾਲਾ ਹੋਇਆ ਪ੍ਰੀਤ ਜੀ ਦਾ। ਹਾਂ।
ਉਹ ਭੈਣੇ, ਫਿਰ ਕੀ ਆ, ਪੁੰਨ ਵਾਲਾ ਕੰਮ ਹੀ ਆ।
ਮੇਰੀ ਗੱਲ ਸੁਣ ਲੈ, ਪੁੰਨ ਕਰਨਾ ਨਾ ਬਾਹਰ ਬਥੇਰੇ ਭੁੱਖੇ ਨੰਗੇ ਫਿਰਦੇ ਆ, ਉਹਨਾਂ ਨੂੰ ਕਰ ਲੈ, ਇਹਨਾਂ ਨੂੰ ਜ਼ਿਆਦੇ ਕਰਨਾ।
ਉਹ ਭੈਣੇ, ਚੱਲ ਫਿਰ ਕੀ ਆ, ਘਰ ਦੇ ਵਿੱਚ ਪੁੰਨ ਕਰਨਾ ਚਾਹੀਦਾ ਹੁੰਦਾ। ਬਾਹਰਲਿਆਂ ਨਾਲ ਕਰਕੇ ਦੇਖ ਲੈ।
ਬੇ ਮੇਰੀ ਗੱਲ ਸੁਣ ਲੈ, ਗੈਸ ਇਹਦਾ ਚਾਹ ਬਣਾਏਗਾ ਨਾ ਭਾਂਡੇ ਕਾਲੇ ਹੋ ਜਾਣਗੇ। ਉਹ ਗੈਸ ਪਿਆ ਅੱਗ ਲੱਗਦਾ, ਉੱਥੇ ਜਾ ਕੇ ਚਾਹ ਬਣਾ ਲੈ ਜਾਂ ਮਰ ਲਾ।
ਚੱਲ ਭੈਣੇ, ਐਵੇਂ ਕਰ ਫਿਰ।
ਹਾਂ।
ਮੈਂ ਇੱਥੇ ਹੀ ਬੈਠਾ ਰਹਿਣਾਗਾ।
ਹਾਂ।
ਚਾਹ ਤੂੰ ਬਣਾ ਦੇ ਤੇ ਨਾਂ ਮੇਰਾ ਲੈ ਲਈ।
ਅੱਛਾ।
ਹਾਂ।
ਕਿਉਂ, ਤੂੰ ਸਾਲਾ ਲੱਗਦਾ, ਤੇਰਾ ਨਾਂ ਲੈ ਦਾ?
ਉਹ ਕੋਈ ਗੱਲ ਨਹੀਂ, ਫਿਰ ਕੀ ਆ।
ਆ ਚੱਕ ਲੈ ਡੱਬੂ, ਜਾ ਲੈ ਜਾ, ਨਾਲੇ ਭਾਂਡੇ ਮਾਂਜ ਕੇ ਰੱਖਦੀ ਬਾਅਦ ਚ, ਚੱਕ ਲੈ।
ਉਹ ਵਿਚਾਰੀ ਪ੍ਰੀਤ ਜੀ ਕਹੂਗੀ ਮੁੰਡਾ ਦੇਖ ਲੈ ਕਿੰਨਾ ਸਿਆਣਾ ਗਾ ਹਨਾ, ਵੀ ਚਾਹ ਬਣਾ ਕੇ ਦਿੱਤੀ ਆ, ਤਾਂ ਕਰਕੇ ਮੇਰਾ ਪ੍ਰਭਾਵ ਜਿਹਾ ਪਾਉਣਾ।
ਪ੍ਰਭਾਵ ਪਾਉਣ ਨੂੰ ਦੱਸੋ ਕੁਵਾਰੀ ਆ ਵੀ ਤਾਂ ਉਹਦੇ ਨਾਲ ਆਨੰਦ ਕਾਰਜ ਲੈਣੇ ਨੇ। ਹਾਂ, ਵਿਆਹੀ ਬਰੀ ਆ ਅਗਲੀ।
ਓਹੋ। ਉਹ ਤੂੰ ਤਾਂ ਭੈਣੇ ਗਲਤ ਸਮਝ ਗਈ, ਇੱਕ ਤਾਂ ਤੂੰ ਗਲਤ ਵਾਲਾ ਸਮਝ ਜਾਣੀ ਆ। ਚੱਲ ਕੋਈ ਨਾ।
ਮੇਰੀ ਗੱਲ ਸੁਣ, ਆ ਫੜ ਡੱਬੂ, ਜਾ ਭੱਜ ਜਾ।
ਮੈਂ ਕੋਈ ਨਾ ਭੈਣੇ, ਆਪੀ ਬਣਾ ਲੂੰਗਾ।
ਜਾ ਭੱਗ ਜਾ, ਜਾ।
ਮੈਂ ਚਾਹ ਮੈਂ ਆਪਦੀ।
ਜਾ ਭੱਗ ਜਾ, ਜਾ ਖੜਾ ਹੋ।
ਓਹੋ, ਇੱਕ ਤਾਂ ਭੈਣ ਵੀ ਇੱਕ ਤਾਂ ਟਿਕਣ ਨਹੀਂ ਦਿੰਦੀ।
ਮੇਰਾ ਵੀ ਪਾਣੀ ਪਾਣੀ ਰੁੜ ਜਾਣੇ ਆ ਹੁਣ। ਦੇਖ ਲਾ ਨੀ, ਸਾਰਾ ਆਵਾ ਹੀ ਉੱਤਿਆ ਪਿਆ ਭਾਈ, ਕੀ ਕਰਾਂ, ਬੰਦੇ ਨੂੰ ਕੀ ਕਹਿਣੀ ਆ। ਆਹ ਤਾਂ ਦੇਖ ਲੈ ਕਿਵੇਂ ਸਿਰ ਚੜਿਆ ਪਿਆ। ਮੈਨੂੰ ਲੱਗਦਾ ਮੈਨੂੰ ਬੇਬੇ ਨੂੰ ਫੋਨ ਕਰਨਾ ਪੈਣਾ, ਇਹ ਫੇਰ ਲੋਟ ਆਊਗਾ, ਐ ਨਹੀਂ ਆਉਂਦਾ। ਕਰਦੀ ਆ ਬੇਬੇ ਨੂੰ ਫੋਨ, ਇਹ ਤਾਂ ਮੇਰਾ ਘਰ ਪੱਟ ਕੇ ਜਾਣਗੇ। ਆਏ ਵੇ।
ਲੋ ਪ੍ਰੀਤ ਜੀ, ਚਾਹ ਪੀ ਲਓ।
ਚਾਹ Charno ਨੇ ਬਣਾ ਕੇ ਭੇਜੀ ਆ?
ਨਾ ਨਾ, ਮੈਂ ਆਪ ਬਣਾ ਕੇ ਲੈ ਕੇ ਆਇਆ। ਮਿੱਠਾ ਪੱਤੀ ਦੱਸਿਓ ਤੁਸੀਂ ਮੈਨੂੰ ਕਿੱਦਾਂ ਪਈ ਆ।
ਤੈਨੂੰ ਆਉਂਦੀ ਆ ਬਣਾਣੀ?
ਹਾਂ, ਮੈਨੂੰ ਆਉਂਦੀ ਆ।
ਅੱਛਾ।
ਮੈਂ ਸਪੈਸ਼ਲ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਇਆ। ਮਿੱਠਾ ਪੱਤੀ ਦੱਸ ਦਿਓ ਮੈਨੂੰ ਕਿੱਦਾਂ ਪਈ ਆ।
ਵਧੀਆ ਬਣਾਈ ਆ।
ਅੱਛਾ।
ਪਹਿਲਾਂ ਵੀ ਬਣਾਉਣਾ ਹੁੰਨਾ?
ਨਹੀਂ, ਪਹਿਲਾਂ ਮੈਂ ਕਦੇ ਕਦੇ ਬਣਾਉਣਾ ਹੁੰਦਾ, ਕਦੇ ਕਦੇ ਜਦੋਂ ਜੀ ਜਿਹਾ ਕਰਦਾ ਉਦੋਂ ਬਣਾ ਲਈਦੀ ਆ। ਅੱਜ ਮੈਂ ਸਪੈਸ਼ਲੀ ਤੁਹਾਡੇ ਕਰਕੇ ਬਣਾ ਕੇ ਲੈ ਕੇ ਆਇਆ, ਬਹੁਤ ਟਾਈਮ ਬਾਅਦ ਬਣਾਈ ਸੀ ਮੈਂ ਚਾਹ।
ਚੱਲ ਵਧੀਆ ਕਰਿਆ। Charno ਕਿੱਥੇ ਆ?
ਹਾਂ ਜੀ। Charno ਭੈਣ ਬਈ ਇੱਥੇ ਹੀ ਬੈਠੀ ਆ, ਉਹ ਵੀ ਬਸ ਬੈਠੀ ਆ, ਮੈਂ ਇੱਧਰ ਬਣਾ ਕੇ ਲੈ ਕੇ ਆਇਆ ਚਾਹ।
ਅੱਛਾ।
ਇਹਨੂੰ ਕਹਾਂ ਜਾ ਕੇ ਸੌ। ਹਾਏ ਮੈਂ ਮਰ ਜਾਣੀ, ਦੇਖ ਲੈ ਕਿਵੇਂ ਬਿਠਾਈ ਬੈਠੀ ਆ ਨਾਲ ਹੈ। ਇਹ ਤਾਂ ਪੱਟ ਕੇ ਜਾਊਗੀ ਮੇਰਾ ਘਰ ਹੈ। ਮੇਰਾ ਬੰਦਾ ਤਾਂ ਪੱਟ ਪੱਟ ਲਿਆ ਆ, ਮੇਰਾ ਭਾਈ ਵੀ ਨਾਲ ਪੱਟ ਲਿਆ। ਇਹਨਾਂ ਤੋਂ ਨਾ ਮੈਨੂੰ ਗੱਲ ਕਰਨੀ ਪਊਗੀ, ਐ ਨਹੀਂ ਸਰਦਾ। ਨਹੀਂ ਪ੍ਰੀਤ।
ਹਾਂਜੀ।
ਚੱਲ ਬੇ ਤੂੰ ਉਧਰ ਚੱਲ।
ਹਾਂ ਭੈਣੇ। ਕੋਈ ਗੱਲ ਨਹੀਂ ਭੈਣੇ, ਮੈਂ 2 ਮਿੰਟ ਬਹਿ ਗਿਆ, ਫਿਰ ਕਿੱਡੀ ਗੱਲ ਹੋ ਗਈ। ਮੈਂ ਚਾਹ ਦੇਣ ਆਇਆ ਸੀ ਮੈਂ ਤਾਂ।
ਤੈਨੂੰ ਅੱਧਾ ਘੰਟਾ ਹੋ ਗਿਆ ਬੈਠੇ ਨੂੰ, ਚੰਗਾ ਜਾ ਭੱਗ ਜਾ।
ਨਹੀਂ, ਅੱਧਾ ਘੰਟਾ ਤਾਂ ਕਿੱਥੇ ਹੋ ਗਿਆ। ਹਾਂ ਸੱਚ, ਇੱਕ ਪ੍ਰੀਤ ਜੀ, ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ, ਤੁਸੀਂ ਮੈਨੂੰ ਇੱਕ ਆਵਾਜ਼ ਮਾਰ ਦਿਓ ਇੱਕ ਵਾਰ ਤੇ ਮੈਂ ਹੈਗਾ, ਕੋਈ ਗੱਲ ਨਹੀਂ।
ਇਹ ਤਾਂ ਚਾਹ ਦੇਣ ਆਇਆ Charno. ਹਾਂ। ਕੋਈ ਨਾ।
ਠੀਕ ਹੈ।
ਤੇਰਾ ਭਰਾ ਤਾਂ ਬਹੁਤ ਚੰਗਾ ਵਿਚਾਰਾ।
ਉਹ ਤਾਂ ਮੈਨੂੰ ਦਿਖਦਾ ਬੜਾ ਚੰਗਾ।
ਚਾਹ ਬਣਾ ਕੇ ਦੇ ਕੇ ਗਿਆ।
ਹਾਂ, ਦਿਖ ਰਿਹਾ ਮੈਨੂੰ ਸਾਰਾ ਕੁਝ। ਦੇਖ ਭੈਣੇ, ਮੇਰੀ ਗੱਲ ਸੁਣ, ਤੈਂ ਮੈਨੂੰ ਕਿਹਾ ਸੀ ਮੇਰਾ ਔਖਾ ਟਾਈਮ ਆ, ਮੈਂ ਕਿਤੇ ਹੋਰ ਕਮਰਾ ਦੇਖ ਲੂੰਗੀ।
ਹਾਂ।
ਦੇਖ ਭੈਣੇ, ਹੁਣ ਮੈਂ ਤੇਰਾ ਇੰਨਾ ਔਖਾ ਟਾਈਮ ਕੱਢਤਾ, ਠੀਕ ਆ, ਹੁਣ ਤੂੰ ਆਪਦਾ ਕਿਤੇ ਹੋਰ ਕਮਰਾ ਦੇਖ ਲੈ। ਮੈਂ ਆਹ ਕਮਰਾ ਵੀ ਉਹ ਤੋਂ ਮੈਂ ਹੀ ਲੈ ਲੈਣਾ ਕਿਰਾਏ ਤੇ, ਮੇਰਾ ਦੋ ਕਮਰਿਆਂ ਨਾਲ ਸਰਦਾ ਨਹੀਂ ਹੈਗਾ।
Charno, ਇੱਕ ਕਮਰਾ ਤਾਂ ਦੇ ਦੇ ਸਾਨੂੰ, ਸਾਡਾ ਤਾਂ ਸਾਰਾ ਸਮਾਨ ਇੱਕ ਕਮਰੇ 'ਚ ਪਿਆ। ਤੇਰੇ ਕੋਲ ਤਾਂ ਫਿਰ ਵੀ ਦੋ ਕਮਰੇ ਹੈਗੇ ਆ। ਹੁਣ ਅਸੀਂ ਅੱਧੇ ਪਿੰਡ 'ਚ ਤਾਂ ਪੁੱਛ ਲਿਆ ਨਾ, ਹਲੇ ਸੁੱਖੀ ਬਾਈ ਦਾ ਪਤਾ ਲੱਗਿਆ, ਕੋਈ ਮਿਲ ਹੀ ਨਹੀਂ ਰਿਹਾ ਕਮਰੇ ਕਿਰਾਏ ਤੇ।
ਦੇਖ ਬਈ, ਤੈਨੂੰ ਕਿਰਾਏ ਤੇ ਕਮਰਾ ਕਿਸੇ ਨੇ ਨਹੀਂ ਦੇਣਾ ਤੇਰੇ ਬੰਦੇ ਦੀਆਂ ਹਰਕਤਾਂ ਦੇਖ ਕੇ, ਕਿਉਂਕਿ ਆਮਲੀਆਂ ਨੂੰ ਕੋਈ ਕਿਰਾਇਆਂ ਤੇ ਕਮਰੇ ਨਹੀਂ ਦਿੰਦਾ। ਇਹ ਤਾਂ ਸ਼ੁਕਰ ਮਨਾ, ਤੂੰ ਮੇਰਾ ਗੁਣ ਗਾਇਆ ਕਰ ਵੀ ਮੈਂ ਤੈਨੂੰ ਕਮਰਾ ਦਵਾਤਾ, ਠੀਕ ਆ ਨਾ? ਪਰ ਮੈਂ ਹੁਣ ਚਾਹੁੰਦੀ ਆ ਵੀ ਤੂੰ ਖਾਲੀ ਕਰ ਜਾ ਭਾਈ ਕਮਰਾ। ਹਾਂ।
ਸਾਨੂੰ ਥੋੜੇ ਦਿਨ ਤਾਂ ਹੋਰ ਦੇ ਦੇ, ਅਸੀਂ ਲੱਭ ਰਹੇ ਹਾਂ, ਜਿੱਦਣ ਲੱਭ ਗਿਆ ਉਸੇ ਦਿਨ ਛੱਡ ਜਾਂਗੇ।
ਥੋੜੇ ਦਿਨ? ਥੋੜੇ ਦਿਨਾਂ ਤੋਂ ਤੂੰ ਜਮੀ ਕੰਮ ਖਰਾਬ ਕਰ ਦੇਂਗੀ। ਤੇ ਥੋੜੇ ਦਿਨਾਂ ਤੋਂ ਤੂੰ ਜਮੀ ਖਾ ਜਾਏਂਗੀ ਘਰ। ਹਾਂ।
ਬਸ ਕੀ ਕਰਤਾ ਖਾਣ ਨੂੰ?
ਕਹਿੰਦੀ ਕੀ ਕਰਤਾ, ਹਜੇ ਕੋਈ ਕਸਰ ਆ? ਹੈ ਭਰਾ ਤੂੰ ਮੇਰਾ ਮਗਰ ਲਾਈ ਫਿਰਦੀ ਆ, ਬੰਦਾ ਮੇਰਾ ਤੇਰੇ ਗੁਣ ਗਾਉਣ ਲੱਗ ਗਿਆ, ਆਖੇ ਪ੍ਰੀਤ, ਆਖੇ ਪ੍ਰੀਤ ਜਵਾਕਾਂ ਵਰਗੀ ਆ। ਹੈ ਹਾਂ, ਦੱਸ। ਉਹ ਵੇ ਬੰਦੇ ਦਾ ਤਾਂ ਮੈਨੂੰ ਪਤਾ, ਮੇਰਾ ਬੰਦਾ ਵਿਗੜਦਾ ਨਹੀਂ ਹੈਗਾ, ਠੀਕ ਆ? ਚੱਲ ਉਦੋਂ ਤਾਂ ਤੂੰ ਜਵਾਕਾਂ ਵਰਗੀ ਆ, ਪਰ ਆ ਮੇਰਾ ਭਾਈ ਨਹੀਂ, ਮੇਰਾ ਭਾਈ ਕੁਵਾਰਾ, ਕਿਉਂ ਇਹਨੂੰ ਮਗਰ ਲਾਈ ਫਿਰਦੀ ਆ? ਕਿਉਂ ਇਹਨੂੰ ਪੁੱਟੇਂਗੀ?
ਤੂੰ ਤਾਂ ਜਮਾਂ ਹੀ ਗਲਤ ਸਮਝੀ ਜਾਨੀ ਆ, ਮੈਂ ਤੇਰੇ ਭਾਈ ਨੂੰ ਕੀ ਕਿਹਾ?
ਨਹੀਂ ਤੂੰ ਤਾਂ ਨਹੀਂ ਕੁਛ ਕਹਿੰਦੀ, ਮੈਨੂੰ ਆਪਦੇ ਭਰਾ ਦੇ ਲੱਛਣ ਦੀਂਦੇ ਆ, ਕੰਜਰ ਮਗਰ ਮਗਰ ਫਿਰਦਾ ਤੇਰੇ।
ਉਹ ਤਾਂ ਨਿਆਣ ਮੱਤ ਹੈ, ਉਹਨੂੰ ਲੱਗਿਆ ਵੀ ਬਿਮਾਰ ਹੈ, ਉਹ ਤਾਂ ਚਾਹ ਬਣਾ ਕੇ ਦੇ ਗਿਆ, ਹੋਰ ਕੀ ਆ?
ਨਹੀਂ ਨਿਆਣ ਮੱਤ ਕੋਈ ਨਹੀਂ ਹੈਗਾ, ਹੈ 23 ਸਾਲਾਂ ਦਾ ਹੋ ਰਿਹਾ, ਹਜੇ ਨਿਆਣ ਮੱਤ ਆ? ਹਾਂ।
ਤੂੰ ਤਾਂ ਉਹੀ ਸ਼ੱਕ ਕਰੀ ਜਾਨੀ ਆ, ਦੱਸ।
ਭਾਈ ਮੈਨੂੰ ਨਹੀਂ ਪਤਾ, ਤੁਹਾਡੇ ਕੋਲ 4 ਦਿਨ ਨੇ, ਕਮਰਾ ਖਾਲੀ ਕਰ ਦਿਓ। ਮੈਨੂੰ ਕਮਰਾ ਖਾਲੀ ਚਾਹੀਦਾ, ਨਹੀਂ ਫਿਰ ਮੈਂ ਅਗਲੀ ਨੂੰ ਕਹੂੰਗੀ ਮਕਾਨ ਮਾਲਕ ਨੂੰ ਵੀ ਭਾਈ ਕਮਰਾ ਖਾਲੀ ਕਰਾ ਕੇ ਦੇ। ਸਿੱਧੀ ਗੱਲ ਆ, ਨਾਲੇ ਤੁਸੀਂ ਕਿਰਾਇਆ ਨਹੀਂ ਦਿੱਤਾ, ਤੁਹਾਨੂੰ ਮਹੀਨਾ ਹੋ ਗਿਆ ਆਇਆਂ ਨੂੰ। ਹਾਂ।
ਕਿਰਾਇਆ ਦੱਸ ਕਿੱਥੋਂ ਦੇਵਾਂ ਮੈਂ? ਕੋਈ ਰੁਪਈਆ ਤਾਂ ਦਿੰਦਾ ਨਹੀਂ ਹੈਗਾ ਘਰੇ। ਮੇਰੀ ਤਾਂ ਦਵਾਈ ਦਾ ਵੀ ਪੈਸਾ ਤੁਸੀਂ ਦੇ ਕੇ ਆਏ ਆ।
ਆ ਪ੍ਰੀਤ, ਮੇਰੀ ਗੱਲ ਸੁਣ, ਮੇਰੇ ਨਾ ਕੋਈ ਵਧੀਆ ਜਿਹੇ ਕੱਪੜੇ ਕੱਢ ਕੇ ਦੇ ਨਵੇਂ, ਮੈਂ ਦੇਬੂ ਨਾਲ ਵਿਆਹ ਤੇ ਜਾਊਂਗਾ, ਉਹ ਬਸ ਤਿਆਰ ਹੋ ਕੇ ਆਂਦਾ ਹੀ ਹੈ।
ਕਿੱਥੇ ਜਾ ਰਿਹਾ ਹੁਣ ਤੂੰ?
ਵਿਆਹ ਤੇ ਜਾਵਾਂਗੇ।
ਤੂੰ ਜਾ, ਵਿਆਹ ਤੇ ਜਾ। ਤੈਨੂੰ ਪਤਾ Charno ਨੇ ਕਹਿਤਾ ਕਮਰਾ ਖਾਲੀ ਕਰ ਦੋ।
ਕਿਉਂ?
ਪਕਾਈ ਤਾਂ ਮਾਰਦਾ ਰਹਿਣਾ ਸਾਰਾ ਦਿਨ, ਤੰਗ ਆ ਗਈ ਅਗਲੀ ਤੇਰੇ ਤੋਂ।
ਅੱਛਾ।
ਹੁਣ ਦੱਸ ਕਿੱਥੇ ਜਾਵਾਂਗੇ? ਪਿੰਡ 'ਚ ਕੋਈ ਰੱਖਦਾ ਵੀ ਨਹੀਂ ਆਪਾਂ ਨੂੰ ਤਾਂ।
ਉਹ ਤੂੰ ਡਰਦੀ ਕਾਹਨੂੰ ਐ? ਉਹੀ ਉਹ ਤਾਂ ਪਕਾਈ ਮਾਰਦੀ ਆ, ਤੂੰ ਜਾਣਦੀ ਤਾਂ ਹੈਗੀ ਆ, ਉਹ ਦੋ ਕੁ ਵਾਰੀ ਬੋਲ ਕੇ ਫੇਰ ਉਹੀ ਜੀ ਹੋ ਜੂਗੀ।
ਪਕਾਈ ਪਕੂਈ ਕੋਈ ਨਹੀਂ ਮਾਰਦੀ।
ਹਾਂ।
ਅਗਲੀ ਮੈਨੂੰ ਗੁੱਸੇ ਨਾਲ ਕਹਿ ਕੇ ਗਈ ਆ ਹੁਣ, ਕਹਿੰਦੀ ਸਿਰਫ 4 ਦਿਨ ਹੈ, 4 ਦਿਨਾਂ 'ਚ ਆਪਣਾ ਕੋਈ ਕਮਰਾ ਲੱਭ ਲਓ, ਵੀ ਮੈਂ ਨਹੀਂ ਉਰੇ ਰੱਖਦੀ। ਕਹਿੰਦੀ ਮੈਂ ਤਾਂ ਹੱਥ ਜੋੜਦੀ ਆ ਤੁਹਾਡੇ ਅੱਗੇ, ਮੈਂ ਤਾਂ ਅੱਕੀ ਪਈ ਆ।
ਅੱਕੀ ਕਾਹਦੇ ਵਾਸਤੇ ਪਈ ਆਂ? ਪੰਗੇ ਕਾਹਦੇ ਤੇਰਾ ਭਾਈ ਲੈਂਦਾ ਗਾ, ਹੈਂ? ਮੈਂ ਤਾਂ ਉਹਨੂੰ ਹੁਣ ਕੁਛ ਕਹਿੰਦਾ ਵੀ ਨਹੀਂ, ਚੌੜ ਤਾਂ ਉਹ ਕਰਦਾ ਮੇਰਾ ਸਾਲਾ, ਕਹਣਾ ਗੁੱਸਾ ਨਾ ਚੜੂਗਾ ਫਿਰ, ਹੁਣ ਆਪਦੇ ਵਾਰੀ ਹਰਖਦੀ ਆ ਉਹ।
ਅਗਲੀ ਦੀ ਲੜਾਈ ਹੋਈ ਆ ਆਪਦੇ ਬੰਦੇ ਨਾਲ।
ਹਾਂ।
ਸਾਰੀਆਂ ਤਾਂ ਉਹਨਾਂ ਦੇ ਰੋਟੀਆਂ ਖਾ ਗਿਆ ਤੂੰ ਕੱਲ, ਜਦ ਮੈਂ ਤੈਨੂੰ ਕਹਿ ਰਹੀ ਸੀ ਵੀ ਮੈਂ ਤੈਨੂੰ ਬਣਾ ਕੇ ਦਿੰਨੀ ਆ, ਕੀ ਅੱਗ ਲੱਗੀ ਸੀ ਤੇਰੇ? ਹੈਂ?
ਮੈਨੂੰ ਨਾ
ਤੂੰ ਘੰਟਾ ਰੁਕ ਜਾਂਦਾ, ਅੱਧਾ ਘੰਟਾ ਰੁਕ ਜਾਂਦਾ, ਮੈਂ ਤੈਨੂੰ ਆਪੇ ਪਕਾ ਕੇ ਖਿਲਾ ਦਿੰਦੀ।
ਸਾਰਾ ਦਿਨ ਤਾਂ ਭੁੱਖਾ ਫਿਰਦਾ ਰਿਹਾ ਮੈਂ।
ਸਾਰਾ ਦਿਨ ਭੁੱਖਾ ਮਰਦਾ ਰਿਹਾ।
ਕਦੇ ਤੂੰ ਉਧਰ ਨੂੰ ਮਾਰਦੀ ਐ ਛਾਲ, ਉਧਰ ਨੂੰ, ਕਦੇ ਉਧਰ ਨੂੰ, ਤੂੰ ਕਿਹੜਾ ਟਾਈਮ ਨਾਲ ਰੋਟੀ ਬਣਾ ਕੇ ਦਿੰਨੀ ਐ?
ਮੈਂ ਬਣਾਵਾਂਗੀ ਤਾਂ ਤਾਂ ਹੀ ਜੇ ਚੁੱਲ੍ਹਾ ਹੋਊਗਾ।
ਚੁੱਲ੍ਹਾ ਹੋਊਗਾ।
ਗੈਸ ਹੈ, ਉਹ ਸਿਲੰਡਰ ਮੁੱਕਿਆ ਪਿਆ, ਹਾਰ ਕੇ ਮੈਨੂੰ ਚੁੱਲ੍ਹੇ ਤੇ ਬਣਾਉਣੀ ਪਈ।
ਤੂੰ ਐਂ ਕਰ,
ਭਰਾ ਕੇ ਦਿੰਨਾ ਮੈਨੂੰ ਸਿਲੰਡਰ?
ਹੁਣ ਕੀ ਦੱਸਾਂ ਮੈਂ ਤੈਨੂੰ।
ਦੱਸ ਮੈਨੂੰ।
ਕੋਈ ਨਾ, ਸਿਲੰਡਰ ਵੀ ਭਰਾ ਲਿਆਵਾਂਗੇ ਆਪਾਂ ਕੱਲ ਨੂੰ, ਤੇ ਬਸ ਅੱਜ ਮੈਨੂੰ ਵਿਆਹ ਤੇ ਵਗ ਜਾਂਦੇ ਆ, ਵਿਆਹ ਦੇਖ ਆਉਂਦੇ।
ਕਿਤੇ ਵਿਆਹ ਤੇ ਨੀ ਜਾਣਾ, ਲੱਤਾਂ ਤੋੜ ਦੂੰ ਤੇਰੀਆਂ ਨਾਲੇ ਦੇਬੂ ਦੀਆਂ, ਵੜਨ ਦੇ ਇੱਥੇ।
ਆਹ ਗੱਲਾਂ ਤੂੰ ਕਹਿ ਰਹੀ ਐ?
ਆਹੋ, ਮੈਂ ਹੀ ਕਹਿ ਰਹੀ ਆ।
ਇੰਨੀ ਜ਼ਬਾਨ ਖੁੱਲਣ ਲੱਗੀ ਤੇਰੀ?
ਫਿਰ ਤੂੰ ਜਾ ਕੇ ਦਿਖਾਈ। ਇੱਕ ਤਾਂ ਮੇਰੀ ਸਿਹਤ ਨਹੀਂ ਠੀਕ ਹੈਗੀ, ਮੈਨੂੰ ਦਵਾਈ ਬੂਟੀ ਤਾਂ ਕੀ ਦੇਣੀ ਆ?
ਸਿਹਤ ਨੂੰ ਦੱਸ ਕੀ ਤੂੰ ਸਿਹਤ ਨੂੰ ਦੱਸ ਕਿਹੜਾ ਤੂੰ ਹੁਣ ਉਰੇ ਉਹ ਸੁਣਦੀ ਆ ਮੈਥੋਂ, ਹਾਂ।
ਮੇਰੀ ਗੱਲ ਸੁਣ ਲਾ। ਜਾ ਕੇ ਪਿੰਡ 'ਚ ਪਤਾ ਕਰ, ਕਮਰਾ ਲੱਭ ਕੋਈ ਕਿਰਾਏ ਤੇ।
ਅੱਛਾ।
ਇਹਨੇ ਤਾਂ ਕਹਿਤਾ 4 ਦਿਨਾਂ ਤੋਂ ਵੱਧ ਮੈਂ ਨਹੀਂ ਰੱਖਦੀ ਇੱਥੇ।
ਚੱਲ ਫਿਰ ਮੈਂ ਕੋਈ ਨਾ, ਨਾਲੇ ਵਿਆਹ ਤੇ ਜਾਇਆ ਨਾ, ਨਾਲੇ ਮੈਂ ਜਾਂਦਾ ਜਾਂਦਾ ਕਿਤੇ ਕਮਰਾ ਦੇਖ ਲੂੰਗਾ।
ਵਿਆਹ ਤੇ ਜਾਂਦੇ ਤੂੰ ਕਮਰਾ ਲੱਭੇਗਾ?
ਫਿਰ ਜਾਂਦੇ ਜਾਂਦੇ ਪਤਾ ਕਰ ਲੂੰਗਾ ਕੋਈ।
ਤੂੰ ਬੰਦਾ ਬਣ ਕੇ ਨਾ ਜਾ ਕੇ ਕਮਰਾ ਲੱਭ ਕੋਈ, ਗੱਲ ਕਰ ਕਿਸੇ ਨਾਲ।
ਬੰਦਾ ਹੀ ਆ, ਹੋਰ ਦੱਸ ਕਿਹੜਾ ਮੈਂ ਜਾਨਵਰ ਆ? ਚੱਲ ਕੋਈ ਨਾ ਫਿਰ, ਹੋਰ ਕੀ ਹੈ, ਦੇਖਦਾ ਮੈਂ ਕੋਈ ਮਾਰਦਾ ਮੱਥਾ ਇੱਧਰ ਉੱਧਰ ਜੇ ਮਿਲਦਾ ਕੋਈ ਕਮਰਾ।
ਜਾ ਵਗ ਜਾ।
ਚੱਲ ਤੂੰ ਹੁਣ ਮੜ ਠੀਕ ਹੈ?
ਆਹੋ, ਠੀਕ ਆ।
ਚੱਲ ਸੌਂ ਜਾ।
ਕਿਤੇ ਨਹੀਂ ਗੋਲੀ ਵੱਜੀ ਮੇਰੇ।
ਹਾਂ, ਉਹ ਤਾਂ ਪਤਾ ਹੀ ਹੈ, ਬੋਲਣ ਬੋਲਣ ਜੋਗੀ ਹੈ।
ਜਾ ਵਗ ਵਗ ਜਾ ਹੁਣ। ਇਹਨੂੰ ਦੇਖ ਕੇ ਤਾਂ ਉਹੀ ਨਹੀਂ ਕੋਈ ਕਮਰਾ ਦਿੰਦਾ ਕਿਰਾਏ ਤੇ, ਜੇ ਚੱਜ ਦਾ ਹੋਵੇ ਤਾਂ ਕਮਰਾ ਮਿਲ ਨਾ ਜਾਂਦਾ।